ਕਮਰਾ ਦੱਸੋ।
ਪੁੱਤ ਇੱਥੇ ਸਾਡੇ ਕੋਲ ਅਸੀਂ।
ਕਿੱਥੇ ਰਹਿਣਾ ਰਾਜੂ? ਅਮਰ ਛਕ ਕੇ ਝੂਠ ਬੋਲੀ ਜਾਂਦੇ ਆ। ਨੌ ਦੇਖ ਬਾਪੂ। ਆ ਦੇਖ।
ਤੂੰ ਇੱਕ ਮਿੰਟ, ਇੱਕ ਮਿੰਟ।
ਨਾ ਨਾ ਭਜਾ ਨਾ ਬਾਪੂ, ਕੋਈ ਗੱਲ ਨਹੀਂ।
ਨਹੀਂ, ਮੈਂ ਭਜਾਉਂਦਾ ਨਹੀਂ ਮੈਂ।
ਨਾ ਨਾ, ਹੱਥ ਧੋਣ ਨੂੰ ਰਹਿਣ ਦੇ, ਰੱਖ ਲੈ ਤੂੰ।
ਨਹੀਂ,
ਨਵਾ ਆਪਾਂ, ਮੈਂ ਕਹਿੰਦਾ ਨਵਾ ਕੇ ਲੈ ਕੇ ਜਾਵਾਂਗੇ। ਬਾਪੂ ਬੈਠ ਇੱਥੇ।
ਟਾਈਮ ਸੀ ਉਦੋਂ ਨਹੀਂ ਨਾ ਧੋਤੇ ਜਿਹੜੀ।
ਜਦੋਂ ਧੋਣੇ ਸੀ ਉਦੋਂ ਤਾਂ ਧੋਤੇ ਨਹੀਂ। ਨੌ ਦੇਖ ਉਹਦੇ, ਲੈ।
ਸਾਰਾ ਕੁਝ ਹੀ ਕਰ ਲੋ ਕੋਈ।
ਦੇਖ ਵਿਚਾਰੇ ਕੀ ਹਾਲ ਹੋਇਆ ਉਹਦਾ ਹੱਥਾਂ ਦਾ, ਨੌਹਾਂ ਦਾ ਹਾਲ ਦੇਖ।
ਇੱਧਰ ਵੇਖ, ਕੰਮ ਕਰਦੇ।
ਆ ਦੇਖੋ।
ਬਲੈਣ ਵੇਖੋ ਬਾਈ।
ਕੋਈ ਬਨੈਣ ਦੂਜੀ ਹੈਗੀ ਇਹਦੀ? ਮੇਰੀ ਵੀਰੇ ਇੱਕ ਤੁਸੀਂ ਵੀ ਸਿਆਣੇ ਮੁੰਡੇ ਆ, ਜਿਹੜਾ ਬੰਦਾ ਮੈਂਟਲੀ ਹੋਵੇ, ਇਹ ਕਹਿੰਦਾ ਜੀ ਇਹ ਤਾਂ ਐਂ ਤੁਰਿਆ ਫਿਰਦਾ ਸੀ, ਉਹ ਘਾਹ ਕੱਢ ਲੂ ਝੋਨੇ ਚੋਂ? ਉਹਨੂੰ ਕੀ ਪਤਾ ਘਾਹ ਦਾ? ਤਾਂ ਆ- ਆਮ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਜ਼ਿਮੀਦਾਰ ਤੋਂ ਬਿਨਾ। ਝੋਨਾ ਨਹੀਂ ਪੜਦਾ ਉਹ ਘਾਹ ਦੀ ਜਗ੍ਹਾ ਤੇ ਹੈ। ਆ ਜਾ ਰਾਜੂ।
ਨਵਾਈਏ ਦੇ ਨੋ ਪੱਟੀਆਂ ਦਾ ਵਧੀਆ।
ਆ ਜਾ। ਯਾਰ ਰਾਜੂ, ਆ ਜਾ ਇੱਧਰ। ਬਾਪੂ ਲੈ, ਤੈਨੂੰ ਲੱਗਦਾ ਯਾਰ ਉਹ ਬੰਦਾ ਪਾਗਲ ਹੋਊਗਾ? ਇੱਕ ਵੀ ਉਹਨੇ ਘਾਹ ਤੋਂ ਬਿਨਾ ਬੂਟਾ, ਪਾਗਲ ਬੰਦਾ ਦਾ ਝੋਨਾ ਪੱਟ ਦੇਣਾ ਸੀ ਤੇਰਾ ਸਾਰਾ। ਆ ਜਾ, ਆ ਜਾ ਰਾਜੂ। ਕਿੱਦਾਂ ਦੇ ਬਾਪੂ ਦੇਖ, ਮੈਨੂੰ ਲੱਗਦਾ ਜਲਾਦਾਂ ਦੀ ਲੋੜ ਹੀ ਨਹੀਂ ਸਾਨੂੰ ਹੋਰਾਂ ਦੀ, ਤੇਰੇ ਵਰਗੇ ਹੋਣ ਨਾ ਇੱਥੇ।
ਆ ਜਾ, ਆ ਜਾ ਬਾਪੂ।
ਸਰਦਾਰ ਬੰਦਾ ਤੂੰ, ਦਸ ਕਿੱਲਿਆਂ ਦਾ ਮਾਲਕ ਆ, ਜਲੰਧਰ 'ਚ ਤੇਰੀਆਂ ਕੋਠੀਆਂ। ਚੱਲ ਰਾਜੂ। ਆਹ ਦੇਖੋ ਜੀ ਕਿੱਦਾਂ ਰਾਜੂ ਵਿਚਾਰਾ ਬਾਪੂ ਅੱਠ ਕਿੱਲਿਆਂ 'ਚ ਵਿਚਾਰੇ ਤੋਂ ਕੰਮ ਕਰਾ ਰਿਹਾ ਸੀਗਾ ਇਸ ਪੁੱਤ ਤੋਂ।
ਪੁੱਤ ਬੰਦਾ ਮੈਨੂੰ ਤਾਂ ਪਤਾ ਨਹੀਂ ਤਾਂ ਮੈਂ ਤੈਨੂੰ ਕਿੱਥੇ ਦੱਸੂਗੀ।
ਕਿੰਨੇ ਪਰਿਵਾਰ 'ਚ ਕੌਣ ਕੌਣ ਮਾਤਾ ਤੁਹਾਡੇ?
ਅਸੀਂ ਦੋਵੇਂ ਜੀ।
ਤੀਜਾ ਕੋਈ ਬੰਦਾ ਨਹੀਂਗਾ? ਪੱਕਾ ਕੋਈ ਨਹੀਂਗਾ?
ਤੀਜਾ ਬੰਦਾ ਕੋਈ ਹੈਗਾ ਨਹੀਂ, ਅਸੀਂ ਦੋਵੇਂ ਜੀ।
ਕੋਈ ਨਹੀਂ ਰਹਿੰਦਾ? ਕੋਈ ਬੰਦਾ ਅੱਠ ਸਾਲ ਤੋਂ ਨਹੀਂ ਚੰਬ ਸਾੜਿਆ ਉਹਦਾ ਵਿਚਾਰੇ ਦਾ ਪਸ਼ੂ ਵਾਂਗੂ ਤੁਸੀਂ?
ਕਿਹੜੇ ਦਾ ਅਸੀਂ ਚੰਮ ਸਾੜਿਆ?
ਦੱਸੀਏ ਤੁਹਾਨੂੰ, ਤੁਹਾਡਾ ਪ੍ਰਾਹੁਣਾ ਪ੍ਰਾਹੁਣਾ ਸਾਡੇ ਕੋਲੇ ਸੌਵਾਂ ਖਾ ਕੇ ਆਇਆ ਦੋ ਦਿਨ ਪਹਿਲਾਂ। ਬੁੱਝਦਲ ਸਾਨੂੰ ਸਾਰਾ ਪਤਾ, ਸੱਚ ਦੱਸ ਦੋਗੇ ਅਸੀਂ ਕੁਛ, ਸਾਡੀ ਦੁਸ਼ਮਣੀ ਨਹੀਂ ਮਾਤਾ ਤੁਹਾਡੇ ਨਾਲ। ਨਾ ਅੱਜ ਅਸੀਂ ਅੱਜ ਤੋਂ ਪਹਿਲਾਂ ਤੁਹਾਨੂੰ ਮਿਲੇ ਆ।
ਨਹੀਂ ਪੁੱਤ, ਮਿਲਿਆ ਸੀ।
ਤੁਸੀਂ ਬੰਦਾ ਦੱਸ ਦਿਓ ਜਿਹੜਾ ਤੁਸੀਂ ਰੱਖਿਆ ਵਾ, ਵਿਚਾਰਾ ਅੱਠ ਸਾਲਾਂ ਤੋਂ ਤੁਹਾਡੇ ਪਸ਼ੂ ਸਾਂਭਦਾ ਫਿਰਦਾ, ਸਾਡੇ ਕੋਲੇ ਵੀਡੀਓ ਆਈਆਂ।
ਪੁੱਤ ਉਹ ਜਦੋਂ ਤੁਹਾਡੇ ਕੋਲ ਵੀਡੀਓ ਆਈਆਂ ਸੀ ਨਾ, ਉਹ ਤੁਹਾਨੂੰ ਦੱਸਿਆ ਸੀ ਨਾ ਬੰਦਾ ਸਾਥੋਂ ਭੱਜ ਗਿਆ ਸੀ।
ਹਾਂ। ਅੱਛਾ ਜੀ।
ਹਾਂ ਪੁੱਤ, ਚਲਾ ਗਿਆ ਸੀ।
ਕਦੋਂ ਚਲਾ ਗਿਆ ਸੀ ਬਾਪੂ ਜੀ?
ਉਦੋਂ ਪੁੱਤ, ਜਦੋਂ ਤੂੰ ਵੀਡੀਓ ਪਾਈਆਂ ਸੀ ਨਾ, ਉਦੋਂ ਕਹਿੰਦੇ ਬੰਦਾ ਭੱਜ ਗਿਆ ਸੀ।
ਹਾਂ। ਤੁਹਾਡੇ ਪ੍ਰਾਹੁਣੇ ਦਾ ਮੈਨੂੰ ਦੋ ਦਿਨ ਫੋਨ ਆਇਆ, ਕਹਿੰਦਾ ਜੀ ਅਸੀਂ ਉਹਨੂੰ, ਬਾਪੂ ਜੀ ਅਸੀਂ ਆਉਣਾ ਨਹੀਂ ਸੀਗਾ, ਅਸੀਂ ਬੰਦੇ ਨੂੰ ਫੋਨ ਕੀਤਾ ਕਿ ਸਾਡੇ ਕੋਲੇ ਬੰਦਾ ਛੱਡ ਜਾਓ। ਕਹਿੰਦਾ ਜੀ ਮੈਂ ਗਾਤਰੇ ਦੀ ਸਹੁੰ ਖਾਨਾ, ਸਾਡੇ ਕੋਲ ਬੰਦਾ ਹੀ ਹੈ ਨਹੀਂ।
ਪੁੱਤ ਪਤਾ
ਤੁਸੀਂ ਬੰਦਾ ਤੁਹਾਡਾ ਸਾਡੂ ਅਟਾਰੀ ਵਾਲਾ ਹੈਗਾ ਕੋਈ ਕਿ ਨਹੀਂ ਹੈਗਾ? ਅਟਾਰੀ ਵਾਲਾ ਸਾਡੂ ਤੁਹਾਡਾ ਕੋਈ?
ਹੁਣ ਸਾਡੇ ਕੋਲ ਬੰਦਾ ਜਿਹੜਾ ਹੈਗਾ, ਅਸੀਂ ਤੇ ਨਵਾਂ ਰੱਖਿਆ।
ਕਿਹੜਾ ਨਵਾਂ ਰੱਖਿਆ?
ਨਵਾਂ ਬੰਦਾ।
ਕਿੱਥੋਂ ਲਿਆਂਦਾ?
ਪੁੱਤ ਅਸੀਂ ਤਾਂ ਮ- ਮਜਬੀਆਂ ਦਾ ਬੰਦਾ ਏ, ਕਹਿੰਦੇ ਤੋਂ ਕੰਮ ਕਰਵਾ ਲੈਨੇ ਆ।
ਆਹ ਮੁੰਡਾ ਮਜੀਆਂ ਦਾ ਹੈਗਾ, ਉਹਨਾਂ ਤੋਂ ਕੰਮ ਕਰਾਈਦਾ।
ਦਿਖਾਓ। ਦਿਖਾਓ, ਆਜੋ।
ਆ ਮਾਰ ਬਿੰਦੂ ਨੂੰ ਆਵਾਜ਼ ਆ ਦਵਾ।
ਅਮਰ ਛਕ ਕੇ ਝੂਠ ਬੋਲੀ ਜਾਂਦੇ, ਪ੍ਰਾਹੁਣਾ ਤੁਹਾਡਾ ਗਾਤਰੇ ਦੀਆਂ ਸਹੁੰਆਂ ਖਾਈ ਜਾਂਦਾ।
ਨਾਂ ਕੀ ਆ ਬਾਈ ਤੇਰਾ?
ਪ੍ਰਾਹੁਣਾ ਤੁਹਾਡੇ ਨਾਲ ਵੀ ਗੱਲ ਹੋਈ।
ਇਹਨੂੰ ਪੁੱਛ ਲੈ ਕਿੰਨੇ ਸਾਲ ਹੋ ਗਏ ਨੇ।
राजू बोलते।
ਇੱਥੇ ਕਦੋਂ ਦਾ? ਇਹਦਾ ਪਿੰਡ ਕਿਹੜਾ ਬਾਪੂ? ਪਿੰਡ ਦੱਸੋ ਮਾਤਾ ਜੀ, ਪਿੰਡ ਦੱਸੋ।
ਪੁੱਤ ਪਤਾ ਨਹੀਂ, ਪੁੱਤ ਪਤਾ ਨਹੀਂ।
ਐਦਾਂ ਹੀ ਪਿੰਡ ਲਿਆਂਦਾ, ਕੱਲ ਨੂੰ ਇਹ ਕੋਈ ਬੰਦਾ ਮਾਰ ਕੇ ਇੱਥੋਂ ਚਲਾ ਜਾਵੇ।
ਪੁੱਤ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਦੱਸੋ ਮੈਨੂੰ।
ਇਹ ਪੁੱਤ ਜਿਹੜਾ ਬੰਦਾ ਹੈ ਨਾ, ਇਹ ਜਦੋਂ ਤੂੰ ਆਖਿਆ ਸੀ ਭੱਜ ਗਿਆ ਸੀ ਬੰਦਾ ਸਾਥੋਂ।
ਅੱਛਾ, ਹੂੰ, ਭੱਜ ਗਿਆ ਸੀ ਕਿ ਭਜਾਤਾ ਸੀ? ਇਹੀ ਸੀ ਨਾ?
ਤੇ ਪ- ਪੁੱਤ ਭੱਜਿਆ ਨਹੀਂ ਗੇ, ਭਜਾਇਆ
ਓਏ ਇਹ ਨਹੀਂ ਯਾਰ, ਇਹ ਤਾਂ ਬਗਤ ਮੰਨੋ ਮਹੀਨੇ ਦੋ ਹੋਏ ਆਏ ਨੂੰ।
ਮਾਤਾ ਜੀ, ਸਿਰੇ ਵਾਲੀ ਗੱਲ ਦੱਸਦਾ, ਸਿਰੇ ਵਾਲੀ ਗੱਲ ਦੱਸਦਾ, ਤੁਸੀਂ ਇਹ ਤੇ ਕੁ- ਜ਼ੁਲਮ ਵੀ ਕਰਦੇ ਨੂੰ, ਕੁੱਟਦੇ ਵੀ ਆ ਤੁਸੀਂ।
ਹਾਂ।
ਅਸੀਂ ਨਹੀਂ ਪਤਾ ਇਹ ਤੂੰ ਗੱਲ
ਆ ਪਤਾ ਜਾ ਵੇਖ,
ਲੈ ਦੱਸ ਮਾਤਾ।
ਛੱਡ ਦੇ।
ਅਸੀਂ ਤਾਂ
ਇਹ ਤਾਂ
ਇਹਦੇ
ਮਾਤਾ
ਮਹਾਰਾਜ ਦੀ ਫੋਟੋ ਲੈ ਆਉਣੇ ਆ, ਹੱਥ
ਰਹਿਣ ਵਾਲਾ ਕਿੱਥੋਂ ਦਾ? ਰਹਿਣ
ਰਹਿਣ ਵਾਲਾ
ਰੱਖ
ਵਾਲਾ ਕਿੱਥੋਂ ਦਾ?
ਕਿੱਥੋਂ ਦਾ ਵਾ?
ਦੇਣੇ ਆ ਉੱਤੇ।
ਰਹਿਣ ਵਾਲਾ ਕਿੱਥੋਂ ਦਾ?
ਪੁੱਤ ਇਹ ਨਹੀਂ ਪਤਾ।
ਰਹਿੰਦਾ ਕਿੱਥੇ ਹੁਣ? ਤੁਹਾਡੇ ਕੋਲੇ ਰਹਿੰਦਾ?
ਹਾਂ ਹਾਂ
ਰਾਜੂ ਪਿੰਡ
ਕਿੰਨੇ ਟਾਈਮ ਤੋਂ ਰਹਿੰਦਾ ਤੁਹਾਡੇ ਕੋਲ?
ਆ ਸਾਡੇ ਕੋਲ ਇੱਥੇ ਦੋ ਮਹੀਨੇ ਹੋ ਗਏ ਨੇ ਤੈਨੂੰ।
ਪੁੱਤ ਇਹਨੂੰ ਦੋ ਮਹੀਨੇ ਹੋ ਗਿਆ ਇਹਨੂੰ।
ਕਿੱਥੇ ਰਹਿੰਦਾ ਵਿਖਾਇਓ, ਕਿਹੋ ਜਿਹੀ ਥਾਂ ਵਾ
ਦੋ ਮਿੰਟ,
ਕੌਣ ਪੁੱਤ?
ਜਿੱਥੇ ਰਹਿੰਦਾ।
ਇੱਧਰ ਆ
ਇਹਦਾ ਜਗ੍ਹਾ ਦੱਸੋ,
ਇੱਧਰ
ਇੱਧਰ ਆ
ਆ ਵੇ
ਨਹੀਂ
ਕਮਰਾ ਦੱਸੋ,
ਪੁੱਤ, ਆ ਇੱਥੇ ਸਾਡੇ ਕੋਲ ਅਸੀਂ ਮਹਾਰਾਜ
ਮਾਤਾ, ਇੱਧਰ ਨਹੀਂ। ਰਾਜੂ ਕਿੱਥੇ ਪੈਣਾ ਤੂੰ?
ਕਿੱਥੇ ਰਹਿਣਾ ਰਾਜੂ?
ਤੂੰ ਦੱਸ ਯਾਰ ਤੈਨੂੰ।
ਪੈਣਾ ਕਿੱਥੇ ਸੇ? ਬਾਪੂ ਤੂੰ ਰਹਿਣ ਦੇ ਕੋਈ ਨਾ,
ਸੌਣਾ ਕਿੱਥੇ ਰਾਤ ਨੂੰ? ਬਾਪੂ ਤੂੰ ਚੁੱਪ ਹੋ ਜਾ।
हाँ, सोमनाथ वाली।
ਇਹ ਤੂੰ ਬਤਾ ਦੇ ਕਹਾਂ ਦੱਸ।
ਖੜ ਤਾਂ ਜਾ ਮਾਤਾ।
ਰਾਜੂ ਤੂੰ ਡਰਨਾ ਨਹੀਂ ਗਾ ਬੇਟਾ,
ਤੈਨੂੰ
हाँ हाँ,
ਠੀਕ ਹੈ?
ਨਾਲ ਹੀ ਅਸੀਂ ਉਹ ਗੱਡੀ ਤੇ ਪਾ ਕੇ ਲੈ ਕੇ ਆਣਾ
ਤੈਨੂੰ ਤੇਰੇ ਪਿੰਡ ਛੱਡਾਂਗੇ, ਤੈਨੂੰ ਗੱਡੀ 'ਚ ਨਾਲ ਲੈ ਕੇ ਜਾਵਾਂਗੇ।
ਤੇਰੇ ਬੇਬੇ ਬਾਪੂ।
ਇਹਨੂੰ ਪੁੱਤ ਕਿੱਥੇ ਸੁਣਨਾ ਹੈ, ਇਹ ਤੈਨੂੰ ਦੱਸੂਗਾ।
सभी के साथ साथ ही सोते और भी आते
ਮਾਤਾ ਜੀ ਚੁੱਪ ਹੋ ਜਾ।
ਪੈਣਾ ਕਿੱਥੇ ਸਾਨੂੰ ਆਏ ਤਾਂ ਦੱਸ ਦੇ,
जाते हैं।
ਰਾਤ ਨੂੰ ਸੌਣਾ ਕਿੱਥੇ?
ਮੰਜੇ ਤੇ ਇੱਥੇ ਅੰਦਰ ਪੈਂਦਾ, ਬਾਹਰ ਪੈਂਦਾ?
ਬਾਪੂ ਚੁੱਪ ਹੋ ਜਾ।
ਸੌਣਾ ਕਿੱਥੇ ਆ?
हाँ, वैसे तो साथ साथ ही सोते, कभी कभी अंदर सुला देते।
ਬਾਪੂ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ। ਤੂੰ ਕੰਮ ਕਰਾ ਸਕਦਾ ਯਾਰ ਐ?
ਨਹੀਂ ਨਹੀਂ, ਗੱਲ ਸੁਣ ਰਾਜੂ, ਉਰੇ ਆ, ਉਰੇ ਆ ਬਾਪੂ, ਚੁੱਪ।
ਤੈਨੂੰ ਪਤਾ ਤੈਨੂੰ ਅੱਠ ਸਾਲ ਦੀ ਤਨਖਾਹ ਦੇਣੀ ਪੈਣੀ ਹੈ ਜੇ ਕੇਸ ਹੋ ਜੇ।
ਇਹਨੂੰ ਨਹੀਂ ਮੇਰੀ ਗੱਲ ਸਿਖਾ ਦੋਗੇ ਮੈਂ ਉਹ
ਮਾਤਾ ਚੁੱਪ।
ਮੈਂਟਲੀ ਐਕਟ ਦਾ ਪਤਾ ਮਾਤਾ?
ਕਰਨੀ ਹੈ। ਹੈਂ
ਅੱਠ ਸਾਲ ਦੀ ਤਨਖਾਹ ਦੇਣੀ ਪੈਣੀ ਬੰਦੇ ਨੂੰ, ਜਿਹੜੀ ਸਜ਼ਾ ਵੱਖਰੀ ਆ।
ਇਹਨਾਂ ਕੋਲ ਇੱਕ ਮਿੰਟ ਨਹੀਂ ਹੈ।
ਸਜ਼ਾ ਪੁੱਤ ਇਹਦਾ ਪਹਿਲੋਂ ਥਾਂ ਟਿਕਾਣੇ ਦਾ ਪਤਾ ਆਪਾਂ ਨੂੰ?
ਤੁਹਾਨੂੰ ਤੁਹਾਨੂੰ ਪਤਾ?
ਨਾ ਪਤਾ ਸਾਨੂੰ ਨਹੀਂ ਪਤਾ।
ਤੁਸੀਂ ਜਦੋਂ ਬੰਦਾ ਲਿਆਂਦਾ ਥਾਣੇ ਦੱਸਿਆ ਕਿ ਅਸੀਂ ਇਦਾਂ ਦਾ ਬੰਦਾ ਰੱਖਿਆ ਵਾ?
ਨਹੀਂ ਪਤਾ ਸੀ, ਨਹੀਂ ਦੱਸਿਆ।
ਬਾਪੂ ਜੀ ਤੁਸੀਂ ਕਹਿ ਰਹੇ ਬੰਦਾ ਫਿਰੋਜ਼ਪੁਰ ਦਾ।
ਯਹੀਂ ਕਹਾਂ ਪਰ
ਇਹਦੇ ਪਰਿਵਾਰ ਨਾਲ ਗੱਲ ਕਰਾਓ ਇਹਦਾ।
ਇਹ ਕਦੀ ਆਖਦੇ ਨੇ ਨਾ ਫਿਰੋਜ਼ਪੁਰ ਦਾ ਹੈ, ਕਦੀ ਆਖਦੇ ਨੇ ਮੱਧ ਪ੍ਰਦੇਸ਼ ਦਾ, ਕਦੀ ਕਿਤੇ ਦਾ,
ਅੱਛਾ
ਮਾਤਾ, ਮੱਧ ਪ੍ਰਦੇਸ਼ ਆਣੇ ਮੈਨੂੰ ਕਿਹਾ ਵਾ ਹੁਣ।
ਕਦੀ ਕਿਤੇ, ਇਸ ਤਰ੍ਹਾਂ ਹੀ ਦੱਸ।
ਮਾਤਾ ਜੀ, ਤੁਸੀਂ ਆਪਦੇ ਜਵਾਈ ਨੂੰ ਲਿਆ ਕੇ ਐਂ ਕੰਮ ਕਰਾ ਲਓਗੇ?
ਨਹੀਂ ਪੁੱਤ, ਨਹੀਂ, ਅਸੀਂ ਆਨੇ ਆ ਕਰਾ ਲਾਂਗੇ।
ਹੈ ਫੇਰ ਇਹ ਸਿਰਫ ਆਪਣਾ ਪੁੱਤ ਨਹੀਂਗਾ।
ਜਾਂ ਕੱਲੀਆਂ ਰੋਟੀਆਂ ਤੇ ਹੀ।
ਪੁੱਤ ਤੇ ਪੁੱਤ ਅਸੀਂ ਆਨੇ ਪੁੱਤ ਨਹੀਂ ਗਏ ਆ
ਤਨਖਾਹ ਕਿੰਨੀ ਦਿੰਨੇ ਇਹਨੂੰ?
ਮਾਤਾ ਕਿੰਨਾ ਸੋਹਣਾ ਮੁੰਡਾ ਵਾ ਵੇਲਾ।
ਤੇ ਅਸੀਂ ਪੁੱਤ ਆਣੇ ਆ ਮਾੜੇ ਆ।
ਤਨਖਾਹ ਕਿੰਨੀ ਦਿੰਨੇ ਆ?
ਅਸੀਂ ਤਾਂ ਨਾਲ ਲੱਗੇ ਆਂ, ਅਸੀਂ ਤਾਂ ਨਾਲ ਹੀ ਆਂ।
ਬਾਪੂ ਨਾਲ ਤਾਂ ਲੱਗੇਗਾ ਹੀ, ਅੱਠ ਕਿੱਲੇ ਪੈਲੀ ਸਾਂਭਦਾ।
ਨਹੀਂ, ਨਾਲ ਸਾਰਾ
ਅੱਠ ਕਿੱਲੇ
ਦਸ ਦਸ
ਕੁਝ ਕੰਮ ਕਰਨਾ ਹੈ।
ਤੇਰੀ ਪੈਲੀ ਆ, ਰਾਜਾ ਬੰਦਾ ਤੂੰ, ਦਸ ਹਜ਼ਾਰ ਤੇ ਬੰਦਾ ਨਹੀਂ ਮਿਲਦਾ ਕਿ ਆ ਜਾ ਬੈਠੇ।
ਬਹਿ ਤੇ ਜਾਓ, ਬਹਿ ਕੇ ਗੱਲ।
ਬਾਪੂ ਬੈਠਣ ਵਾਲੀ ਗੱਲ ਹੀ ਨਹੀਂ ਕਰਦਾ ਤੂੰ ਯਾਰ।
ਬੈਠੇ ਕੋਈ ਨਾ ਬਾਪੂ,
ਨਹੀਂ ਪੁੱਤ, ਬਾਏ
ਬੈਠੋ ਸਹੀ ਤੁਸੀਂ।
ਸਾਨੂੰ ਸਹੀ ਸਹੀ ਮਾਤਾ ਦੱਸ ਦੇ ਸਾਰਾ ਕੁਝ।
ਸਹੀ ਸਹੀ ਦੱਸੋ ਮਾਤਾ ਜੀ,
ਬਾਏ ਪੁੱਤ, ਕੋਈ ਗੱਲ ਨਹੀਂ
ਬੈ ਬੈਠਣ ਵਾਲਾ
ਬੈਠਣ ਵਾਲੀ ਦੇਖੋ ਮਾਤਾ।
ਪੁੱਤ, ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂਗਾ ਪਰ
ਬਹਿ ਜਾ।
ਤੂੰ ਇਹ ਮੇਰਾ ਬੱਚਾ ਨਿੱਕਾ ਜਿਹਾ ਪੁੱਤ ਵੀ, ਮੈਂ ਪੁੱਤ ਤੈਨੂੰ ਗੱਲ ਦੱਸਦੀ, ਇੱਥੇ ਬਹਿ ਮੇਰਾ ਬੱਚਾ, ਬਹਿ ਪੁੱਤ।
ਨਹੀਂ ਨਹੀਂ
ਆ ਬਹਿ ਤੇ ਜਾਓ ਤੁਸੀਂ।
ਪੁੱਤ ਮੇਰੀ ਗੱਲ ਸੁਣ, ਸਾਡਾ ਨਹੀਂ ਪੁੱਤ, ਪੁੱਤ ਸਾਡਾ ਪੁੱਤ ਨਹੀਂ ਹੈਗਾ ਤੇ
ਸਾਡਾ ਪੁੱਤ ਨਹੀਂ ਹੈਗਾ।
ਬਾਪੂ
ਪੁੱਤ ਅਸੀਂ ਬੰਦੇ ਆਹੋ, ਤੇ ਪੁੱਤ ਤੈਨੂੰ ਪਤਾ ਤੂੰ ਜੱਟਾਂ ਦਾ ਪੁੱਤ ਹੈ, ਪੁੱਤਾਂ ਦੇ ਬਾਰੇ ਪੁੱਤ ਆਪਾਂ ਕਿਵੇਂ ਕੰਮ ਕਰਦੇ ਆ।
ਮਾਤਾ ਜੀ, ਪੁੱਤ ਮੇਰੀ ਗੱਲ ਸੁਣੋ ਮੇਰੀ। ਨਹੀਂ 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 ਬਾਪੂ ਮੇਰੀ ਮੇਰੀ ਗੱਲ ਸੁਣੋ, ਇੱਧਰ ਆਓ।
ਆਹੋ, ਹੋਰ ਕੋਈ ਗੱਲ?
ਪੁੱਤ ਬਾਪੂ ਜੀ ਮਾਤਾ ਤੁਹਾਡੇ ਸੀਗੇ ਬਾਈ।
ਹਾਂ।
ਇਹ ਨਾ ਸਾਡੇ ਕੋਲੇ ਅੱਜ ਤੋਂ ਇਹਦੀਆਂ ਸਾਡੇ ਕੋਲੇ ਦੋ ਤਿੰਨ ਮਹੀਨੇ ਤੋਂ ਵੀਡੀਓ, ਸਾਲ ਤੋਂ ਵੀਡੀਓ ਆ ਰਹੀਆਂ
ਮਾਤਾ ਚੱਪ। ਰਾਜੂ ਬਹਿ ਇੱਥੇ ਕੁਰਸੀ ਤੇ ਬਹਿ- ਡਰ
ਇਹਦੀਆਂ। ਤੈਨੂੰ ਮੈਂ ਇੱਕ ਸਾਲ ਵਾਲੀਆਂ ਵੀਡੀਓ ਵੀ ਦਿਖਾ ਦੂੰ। ਅਸੀਂ ਇੱਥੇ ਆਉਣਾ ਨਹੀਂ ਚਾਹੁੰਦੇ ਸੀਗੇ।
ਕੁਰਸੀ ਤੇ ਵੀ ਨਹੀਂ ਬਹਿੰਦਾ ਇਹ, ਡਰਦਾ ਮਾਰਾ।
ਡਰ
ਨਹੀਂ ਪੁੱਤ, ਇਹਨੂੰ ਡਰ
ਅਸੀਂ ਇਹ
ਇਹਨੂੰ ਕਾਹਦਾ?
ਡੁਰ ਨਹੀਂ ਕਿ ਕੋਈ ਨਾ ਮੁੰਡੇ ਜਵਾਨ ਨੇ ਸਾਡੇ, ਅਸੀਂ ਨਾ ਇਹਨੂੰ ਕਦੀ ਮਾਰਿਆ ਨਾ ਕੁੱਟ।
ਬਾਪੂ ਨੂੰ ਫੋਨ ਲਾਇਆ ਸਾਡੇ ਕੋਲੇ। ਮਾਤਾ ਜੀ ਚੁੱਪ ਹੋਏ।
ਰਾਜੂ ਬਹਿ ਇੱਥੇ।
ਅਸੀਂ ਇਹ ਅਸੀਂ ਇਹ ਬਾਪੂ ਨੂੰ ਫੋਨ ਲਾਇਆ, ਬਾਪੂ ਜੀ ਤੁਹਾਡੇ ਕੋਲੇ ਬੰਦੇ ਦਾ ਸਾਨੂੰ ਪਤਾ ਲੱਗਿਆ ਵਾ ਕੰਮ ਕਰਾ ਰਹੇ ਅੱਠ ਸਾਲ ਤੋਂ।
ਇਹ ਤੂੰ ਗੱਲ ਕਰ ਯਾਰ।
ਤੇ ਸਾਡੇ ਕੋਲੇ ਬੰਦਾ ਛੱਡ ਜਾਓ।
ਉਹ ਯਾਰ ਬੰਦਾ ਹੈਗਾ ਸੀ, ਚਲਾ ਗਿਆ ਯਾਰ, ਉਹ ਬੰਦਾ ਹੈਗਾ ਸੀ, ਚਲਾ ਗਿਆ ਬੰਦਾ।
ਇਹਨਾਂ ਦੇ ਪ੍ਰਾਹੁਣੇ ਦਾ ਫੋਨ ਆਇਆ ਸਾਨੂੰ ਜੀ, ਰਿਕਾਰਡਿੰਗ ਵੀ ਹੋਊਗੀ ਬੰਦੇ ਕੋਲੇ ਸਾਡੇ ਕੋਲੇ। ਕਹਿੰਦਾ ਜੀ ਮੇਰੇ ਗਾਤਰਾ ਪਾਇਆ, ਮੈਂ ਸਹੁੰ ਖਾ ਲੈਣਾ ਕਿ ਬੰਦਾ ਸਾਡੇ ਕੋਲੇ ਹੈ ਨਹੀਂ। ਬੰਦਾ ਦੋ ਮਹੀਨੇ ਇਹਨਾਂ ਕੋਲੇ ਸੀ ਵੀ ਨਹੀਂ, ਛੱਡਿਆ ਆਂਦਾ ਕਿਤੇ।
ਦੋ ਮਹੀਨੇ ਪਾਸੇ ਕਰਤਾ ਘਰੇ।
ਦੋ ਮਹੀਨੇ ਬਾਅਦ ਬੰਦਾ ਫੇਰ ਇੱਥੇ ਲੈ ਆਂਦਾ। ਇਹਨਾਂ ਦਾ ਕੋਈ ਰਿਸ਼ਤੇਦਾਰ ਆ, ਮੇਰਾ ਖਿਆਲ ਹੈ ਅਟਾਰੀ ਵਾਲੀ ਸਾਈਡ ਕਿ ਕਿਹੜੀ ਸਾਈਡ ਆ, ਉਹਨਾਂ ਨੇ ਅੰਮ੍ਰਿਤਸਰੋਂ ਬੰਦਾ ਇਹਨਾਂ ਨੂੰ ਸਪਲਾਈ ਕਰਤਾ। ਹੁਣ ਤੁਸੀਂ ਮੈਨੂੰ ਦੱਸੋ ਬਾਈ, ਅੱਠ ਕਿੱਲੇ ਦਸ ਕਿੱਲੇ ਪੈਲੀ ਹੋਵੇ, ਠੀਕ ਆ, ਬੰਦਾ ਇਹਨੂੰ ਇਹਦਾ ਨਾਂ ਨਹੀਂ ਪਤਾ।
ਅੰਮ੍ਰਿਤਸਰ ਹੋਈ ਤੇ ਕਿਹੜਾ ਇਹ
ਰਾਜੂ ਤੇਰਾ ਨਾਂ ਕੀ ਨਾਂ ਤੀ ਆ?
ऐसे तो राजू राजू बोलते।
ਰਾਜੂ ਰਾਜੂ ਬੋਲਤੇ।
ਅਸਲੀ ਨੇਮ ਕਿਆ ਹੈ ਤੁਹਾਰਾ?
हाँ, स्कूल वगैरह में है राजकुमार वगैरह बुलवाया करते।
ਤੇਰਾ ਗਾਂਵ ਕੌਣ ਸਾ ਹੈ? ਗਾਂਵ ਕੌਣ ਸਾ ਹੈ?
मध्य प्रदेश वगैरह बोलते।
ਮੱਧ ਪ੍ਰਦੇਸ਼।
ਇਹਨੇ ਤਾਂ ਬਾਪੂ ਲਿਜਾਣ ਦੀ ਦੇਰ ਆ, ਇਹਨੇ ਤਾਂ ਮਿੰਟੋ ਮਿੰਟ ਹੀ ਸਾਰਾ ਰੜ ਦੇਣਾ ਕਿਹੜਾ ਪਿੰਡ ਆ ਮੇਰਾ ਕਿਹੜਾ ਨਹੀਂ।
ਫਿਰੋਜ਼ਪੁਰ ਤਾਂ ਬੋਲ ਹੀ ਨਹੀਂ ਰਿਹਾ ਬਾਪੂ ਯਾਰ।
ਜਦੋਂ ਇਹਨੇ ਤੁ- ਤੁਸੀਂ ਪੁੱਛਿਆ ਹੀ ਨਹੀਂ ਕਦੇ ਤੁਸੀਂ ਕਿਹੜਾ ਪਿੰਡ ਹੈ ਇਹਦਾ ਜਾਂ ਕੋਈ ਵੀ ਆ, ਕੋਸ਼ਿਸ਼ ਹੀ
ਮੱਧ
ਯਾਰ ਨੌਕਰਾਂ ਨਾਲ ਹੁਣ ਕੀ ਬੰਦਾ ਨੂੰ ਪੁੱਛਦਾ ਰਵੇ
ਨਹੀਂ ਕੀਤੀ ਤੁਸੀਂ।
ਹੁਣੇ ਤੂੰ ਕਹੀ ਜਾਂਦਾ ਪੁੱਤ ਨੂੰ ਨੌਕਰ ਨੂੰ ਬਈ ਅੰਦਰ ਪਾ ਲੂ ਬੰਦਾ। ਬਾਪੂ ਕਿੱਥੇ ਭਰੋਗੇ ਯਾਰ?
ਆਪਣੇ ਇੰਨਾ ਟਾਈਮ ਦਾ ਬੰਦਾ
ਨਹੀਂ
ਤੁਹਾਡੇ ਤੁਸੀਂ ਜੋੜ ਕਿਹਦੇ ਲਈ
ਕੰਮ ਕਰਦਾ ਇੱਥੇ
ਤੇ ਤੁਸੀਂ ਆਂਦੇ ਵੀ ਅਸੀਂ
ਰਹੇ ਆ? ਆਪਣੀ ਧੀ ਆ
ਗਰੰਟੀ ਨੂੰ ਤਾਂ ਆਪਾਂ
ਅਸੀਂ ਤਾਂ ਜੇ ਕੰਮ ਕਰਦੇ ਆ ਤਾਂ ਨਾਲ ਮਾੜਾ ਮੋਟਾ ਇਹ ਕਰ ਦਿੰਦਾ ਹੈਂ।
ਇੱਕ, ਉਹ ਵਿਆਹੀ ਆ, ਚੰਗੇ ਘਰ ਆ, ਜਲੰਧਰ 'ਚ ਸਰਦਾਰ ਦੀ ਕੋਠੀ ਹੋਵੇ ਵੱਡੀ, ਠੀਕ, ਇੱਕ ਧੀ ਆ ਉਹ ਸੌਖੀ ਆ। ਕੀ ਤੁਹਾਡੇ ਗਿਲਾ ਸ਼ਿਕਵਾ ਰੱਬ ਦਾ ਮੈਨੂੰ ਦੱਸੋ? ਟਰੈਕਟਰ ਤੁਹਾਡੇ ਸਰਦਾਰ ਬੰਦੇ ਤੁਸੀਂ, ਆਪਣੇ ਤਾਂ ਗੁਰੂ ਮੈਂ ਕਹਿੰਦਾ ਆਪਣੇ ਜ਼ੁਲਮ ਹੁੰਦੇ ਸੀ, ਬਗਾਨਿਆਂ ਨੂੰ ਛੁਡਾ ਕੇ ਲੈ ਆਉਂਦੇ ਹੁੰਦੇ ਸੀਗੇ।
ਉਹ ਤਾਂ ਪੁੱਤ ਠੀਕ ਹੈ, ਪਰ ਕੰਮ ਤੇ ਕਿਹੜਾ ਜ਼ਿਮੀਂਦਾਰੇ ਦਾ, ਉਹ ਤਾਂ ਕਰਨਾ ਹੀ ਪੈਂਦਾ ਨਾ ਜੀ। ਜ਼ਮੀਨ ਦਿੱਤੀ ਤੇ ਮਹਾਰਾਜ ਨੇ, ਫਿਰ ਕੰਮ ਤਾਂ ਕਰਨਾ ਪਏਗਾ।
ਕੰਮ ਬਾਪੂ ਜੀ ਆਪ ਕਰੋ ਨਾ, ਪ੍ਰਾਹੁਣੇ ਨੂੰ ਨਹੀਂ ਸੱਦਦੇ ਇੱਥੇ।
ਨਹੀਂ ਆਪ ਨਹੀਂ ਨਹੀਂ ਜੇ ਮੈਂ ਆਪ ਕਰਦਾ ਤਾਂ ਮੈਂ ਵਿਹਲਾ ਬੈਠਾ? ਦੱਸ ਜੇ ਮੈਂ ਵਿਹਲਾ ਜਾਂ ਨਹੀਂ, ਜੇ ਮੈਂ ਵਿਹਲਾ ਬੈਠਾ ਜਾਂ ਮੈਂ ਨ- ਇਹਦੇ ਨਾਲ ਨਹੀਂ ਲੱਗਾ ਤੇ ਫਿਰ ਤੂੰ ਮੈਨੂੰ ਆਖ ਤੂੰ ਚੰਗੇ ਲੀੜੇ
ਮੈਂ ਉਹ ਪਰ ਇਹਨੂੰ ਨਾ ਨਾ ਇਹਨੂੰ ਦਿਹਾੜੀ ਦਿੰਨੇ ਆ, ਦਿਹਾੜੀ ਦਿੰਨੇ। ਹਾਂ
ਰਸੀਦ ਮੰਗ ਇਹਨਾਂ ਤੋਂ।
ਬਾਪੂ ਤੂੰ ਤਾਂ ਕਰੇਂਗਾ ਹੀ ਕੰਮ, ਦੱਸ ਪਹਿਲੀ ਅੱਠ ਕਿੱਲੇ ਸਾਂਭ ਲੂੰ ਤਾਂ ਪਤਾ ਹੀ ਨਹੀਂ ਉਹਨੂੰ, ਪਤਾ ਨੱਕਾ ਕਿਵੇਂ ਮੋੜਨਾ।
ਪਾਏ ਨੇ, ਇਹਨੇ ਮਾੜੇ ਪਾਏ ਹੈਂ।
ਬਾਪੂ ਕਿੰਨੇ ਪੈਸੇ ਦਿੰਦੇ?
ਨਾ ਉਹ ਪਾਣੀ ਲਾ ਸਕਦਾ, ਨਾ ਉਹ ਕੁਛ ਕਰਨਾ।
ਰਸੀਦ ਦੋ ਇਹਨੂੰ,
ਘਾਹ ਕੱਢੀ ਜਾਂਦਾ ਸੀ, ਕੀ ਕਰਦਾ ਸੀ ਇਹ?
ਰਸੀਦ ਦੋ। ਇੱਕ ਆ ਕੱਢੀਆਂ ਦਾ ਵੇਲੇ ਸਾਰੀਆਂ।
ਕਢਾਓ ਘਾਹ ਜਾ ਕੇ, ਉਵੇਂ ਲੈ ਕੇ ਜਾਓ ਇਹਨੂੰ। ਆ ਪੈਰ ਦੇਖ ਤੂੰ ਹਾਲਾਤ ਆ, ਹੱਥਾਂ ਦੇ ਹਾਲਾਤ ਦੇਖ, ਹੱਥ ਦਿਖਾ ਰਾਜੂ, ਆ ਦੇਖ, ਆ ਪੈਰਾਂ ਦੇ ਹਾਲਾਤ ਦੇਖ ਇਹਦੇ।
ਤੇ ਯਾਰ ਆਹ ਸਾਡੇ ਵੀ ਇੱਕੋ ਜਿਹੇ ਪੈਰ ਨੇ, ਪੈਰਾਂ ਨੂੰ ਕੀ ਦੱਸ।
ਕੱਪੜੇ ਕਿੱਥੇ ਇਹਦੇ? ਕੱਪੜੇ ਲਿਆ ਕੇ ਦੋ।
ਬਾਪੂ ਤੂੰ ਸਾਨੂੰ ਇਹ ਪੈਂਦਾ ਕਿੱਥੇ ਆ, ਕੱਪੜੇ ਇੱਥੇ ਆ, ਉਹ ਦੱਸ ਦੇ ਸਾਨੂੰ।
ਸੌਂਦਾ ਕਿੱਥੇ ਉਹ ਦੱਸ,
ਸੌਂਦਾ ਇੱਥੇ ਹੀ ਏ, ਸਾਡੇ ਨਾਲ
ਤੇ ਇੱਥੇ ਸੌਂਦਾ ਦਾ
ਇੱਥੇ ਕਿੱਥੇ?
ਸੌਂਦਾ
ਕੱਪੜੇ ਵਿਖਾ, ਅੰਦਰ ਪਏ ਇਹਦੇ, ਵਿਖਾ ਕੱਪੜੇ ਕਿੱਥੇ ਪਏ ਆ।
ਕੱਪੜੇ ਦਿਖਾ ਜਾ, ਆ ਜਾਓ, ਦੋ ਕੱਪੜੇ ਕਿੱਥੇ ਇਹਦੇ?
ਦਿਖਾ ਵੇਖੀ ਬਾਈ ਗੁਰਿੰਦਰ, ਕੱਪੜੇ ਦਿਖਾ ਰਾਜੂ, ਇੱਥੋਂ ਨਹੀਂ ਹੁੰਦਾ ਨੂੰ।
ਆ। ਇੱਥੋਂ ਹੀ ਬਿਸਤਰੇ ਚੱਕ ਲੈਨੇ ਆ, ਇੱਥੇ ਜਿਹੜੇ ਹੈਗੇ ਨਾ ਹੋਰ ਕਿਤੇ ਬਿਸਤਰੇ
ਅੱਛਾ
ਪੁੱਤ ਇੱਥੇ ਅਸੀਂ ਆਪਣੇ ਪੁਲਿਸ ਵਾਲੇ ਨੇ ਅਸੀਂ
ਹੈਗੇ ਆ, ਇੱਥੋਂ ਚੇਂਜ ਚੁੱਕ ਲੈ ਜੋ
ਮਾਤਾ ਜੀ ਇਹਦੇ ਕੱਪੜੇ ਕਿੱਥੇ ਜਿਹੜੇ ਪਾਉਂਦਾ?
ਪੁੱਤਾਂ ਵਾਂਗ ਇਹਨੂੰ ਰੱਖਿਆ।
ਕੱਪੜੇ ਕਿੱਥੇ ਜਿਹੜੇ ਪਾਉਂਦਾ ਇਹ, ਉਹ ਵੀ ਦੱਸੋ।
ਕੱਪੜੇ ਆ ਹੀ ਆ ਤੇ ਹੋਰ ਕਿਹੜੇ ਕੱਪੜੇ ਨੇ?
ਆਹ ਪੁੱਤ ਇਹ ਕੱਪੜੇ ਪਾ ਲਈ,
ਪਾਉਣ ਵਾਲੇ, ਪਾਉਣ ਵਾਲੇ ਬਾਪੂ ਜੀ।
ਪਾਉਣ ਵਾਲੇ
ਇਹ ਪਾ ਲੈਂਦਾ ਈ, ਆ ਵੇ
ਦਿਖਾਓ।
ਆਹ ਪੁੱਤ ਆਹ ਸੂਟ ਧੋ ਕੇ ਪਾ ਲੈਂਦਾ ਏ, ਆਹ ਪਾ ਲੈਂਦਾ ਏ, ਉਹ ਨਿੱਕਰਾਂ ਪਾ ਲੈਂਦਾ ਏ।
ਅੱਛਾ
ਹਾਂ, ਇਸ ਤਰ੍ਹਾਂ ਹੀ। ਹਾਂ ਉਹ ਤੋਂ ਰੋਟੀ ਜਿਹੋ ਜਿਹੀ ਅਸੀਂ ਖਾਂਦੇ ਉਹੋ ਜਿਹੀ ਨੂੰ ਰੋਟੀ ਦਿੰਦੇ ਆ ਕੋਈ।
ਮਾਤਾ ਆਹ ਕੱਪੜੇ ਦੇਖੋ ਸੰਗਤ ਜੀ, ਆਹ ਤੁਸੀਂ ਲੈ ਆਹ ਜਿਹੜੇ ਕੱਪੜੇ ਰਾਜੂ ਪਾ ਰਿਹਾ ਸੀਗਾ, ਇਹ ਇਹਨਾਂ ਨੇ ਪੁੱਤ ਬਣਾ ਕੇ ਰੱਖਿਆ।
ਮਾਤਾ ਰੋਟੀ ਤਾਂ ਤੁਸੀਂ ਆਪਦੇ ਜਵਾਈ ਨੂੰ ਛੱਡ ਦੋਗੇ ਕਿਸੇ ਕੋਲ ਕੰਮ ਕਰਨ ਲਈ?
ਪੁੱਤ ਨੂੰ ਬਾਈ ਕੋਈ ਇਹੋ ਜਿਹੇ ਕੱਪੜੇ ਪਾਉਂਦਾ?
ਗੁਰਿੰਦਰ ਵੀਰੇ
ਉਹ ਯਾਰ ਅਸੀਂ ਵੇਖ ਸਾਡਾ ਕੀ ਹਾਲ ਚਾਲ
ਪੁੱਤ ਫੰਡਾਂ ਵਿੱਚ ਥੋੜੇ ਹੋ ਜਾਂਦੇ ਨੇ।
ਬਾਪੂ ਕੰਮ ਕਰਦੇ ਆ, ਕਿੰਨੇ ਪੁਰਾਣੀ ਸ਼ਰਟ ਹੋਣੀ, ਕੋਈ ਛੇ ਮਹੀਨੇ ਪੁਰਾਣੇ ਨੂੰ
ਮਿੱਟੀ 'ਚ ਵੜਾਂਗੇ ਤੇ ਮਿੱਟੀ।
ਗੱਲ ਸੁਣੋ, ਰੋਟੀ ਤੁਹਾਡੇ ਕੋਲ ਖਾਂਦਾ ਹਨਾ, ਰੋਟੀ ਤਾਂ ਤੁਸੀਂ ਇਕੱਲਾ ਆਪਦੇ ਪ੍ਰਾਹੁਣੇ ਨੂੰ ਛੱਡ ਦੋਗੇ ਕਿਸੇ ਕੋਲ ਕੰਮ ਕਰਨ ਲਈ?
ਕੱਪੜੇ ਲੈ ਕੇ ਦਿੱਤੇ ਹੋਣ। ਦੱਸੋ।
ਉਹ ਤਾਂ ਮੇਰੀ ਸੁਣ ਗੱਲ,
ਰੋਟੀ ਦਾ
ਤੁਸੀਂ ਐਂ ਕਰੋ ਬਾਪੂ ਜੀ, ਮੇਰੇ ਨਾਲ ਆਓ।
ਠੀਕ ਆ, ਜਦੋਂ ਬੰਦਾ ਕੰਮ ਕਰਦਾ ਨਾ ਉਹਨੇ ਲਿਬੜਨਾ ਵੀ, ਤੂੰ ਜੇ ਹੁਣ ਕੰਮ ਕਰੇਂਗਾ ਤਾਂ ਲਿਬੜੇਂਗਾ, ਸਭ ਕੁਝ ਹੋਣਾ।
ਉਹ ਗੱਲ ਛੱਡੋ ਬਾਪੂ ਜੀ, ਗ- ਗੱਲ ਤਾਂ ਪੈਸਿਆਂ ਦੀ ਕਰਦੇ ਆ। ਇਹਨੂੰ ਇੰਨੇ ਟਾਈਮ ਦਾ ਬੰਦੇ ਨੂੰ ਰੱਖਿਆ ਜ਼ਿਆਦਾ।
ਜਾਂ ਪਾਣੀ ਲਿਆ।
ਆਖੀ ਦਿੰਦਾ ਜੋ ਵੀ ਆ ਆਪਾਂ ਨੂੰ ਉਹ ਜ਼ਿਮੀਂਦਾਰ ਨੇ, ਉਹ ਕਿਹੜੇ ਮਾਵੇ ਦਾ ਟਰੱਕ ਚ ਨੂੰ ਪਤਾ ਨਹੀਂਗਾ।
ਬਾਪੂ ਗੱਲ ਸੁਣੋ, ਗੱਲ ਸੁਣ, ਤੂੰ ਪਤਾ ਕੀ ਕਰ, ਮੇਰੇ ਨਾਲ ਆ, ਠੀਕ ਆ?
ਸਹੀ ਗੱਲ ਐਂ ਵੀ ਇਹੀ ਕੁਝ ਕਰ।
ਦਸ ਇਹ ਬਾਪੂ ਨੂੰ ਮੇਰੇ ਨਾਲ ਭੇਜੋ ਬਾਈ, ਬਾਰਾਂ ਹਜ਼ਾਰ ਰੁਪਈਆ ਵੀ ਮਹੀਨੇ ਦਾ ਦਊਂ। ਦੱਸੋ ਕਰੂ ਕੰਮ?
ਮੈਂ ਤੂੰ ਮੇਰਾ
ਬਹਿ ਜਾ ਹੁਣ
ਤੁਸੀਂ ਮੇਰੇ ਦਾਦੇ ਦੀ ਉਮਰ ਦੇ ਹੈਗੇ ਆ,
ਵੀਰ ਹੈ।
ਨਹੀਂ ਨਹੀਂ ਵੀਰੇ, ਵੀਰ ਕਰਕੇ ਅਸੀਂ ਫੋਨ ਲਾਏ ਪਹਿਲਾਂ ਇਹਨਾਂ ਦੇ ਪ੍ਰਾਹੁਣੇ ਨੂੰ, ਉਹਨੇ ਜੋ ਸਹੀ ਸਾਨੂੰ ਰਾਹ ਹੀ ਨਹੀਂ ਪਾਇਆ ਕਿਸੇ।
ਠੀਕ ਆ ਨਾ?
ਨਹੀਂ ਨਹੀਂ, ਪਤਾ ਕੀ ਗੱਲ ਹੈ? ਜਿਹੜਾ ਨਾ ਆਪਾਂ ਤੁਰੇ ਫਿਰੇ ਸਾਰਾ ਪਤਾ ਹੁੰਦਾ ਆਪਾਂ ਨੂੰ।
ਹੂੰ
ਐਵੇਂ ਜਿਹੜਾ ਇਸ ਤਰ੍ਹਾਂ ਕੀਤੀ ਜਾਵਾਂ।
ਐਵੇਂ ਥੋੜੋ ਵੀਰੇ, ਅਸੀਂ ਇੰਨੀ ਵੱਟ ਆ ਗਏ ਯਾਰ, ਬਿਨਾਂ ਕਿਸੇ ਗੱਲ ਤੋਂ ਹੀ ਆਏ ਆ।
ਹਾਂ, ਸੇ ਜੀ ਜੀ ਨਾ ਜਿਹੜੀ ਗੱਲ ਨਾ, ਹਾਂ ਇਹ
ਹਾਂ
ਆ ਨੌ ਦੇਖ ਬਾਪੂ, ਆ ਦੇਖ।
ਤੂੰ ਸ਼ਾ- ਇੱਕ ਮਿੰਟ, ਇੱਕ ਮਿੰਟ।
ਨਾ ਨਾ ਭਜਾ ਨਾ ਬਾਪੂ, ਕੋਈ ਗੱਲ ਨਹੀਂ।
ਜੇ ਨਹੀਂ ਮੈਂ ਜੇ ਭਜਾਉਂਦਾ ਨਹੀਂ ਮੈਂ।
ਨਾ ਨਾ ਹੱਥ ਧੋਣ ਨੂੰ ਰਹਿਣ ਦੇ, ਰੱਖ ਲੈ ਤੂੰ।
ਇੱਕ ਨਹੀਂ ਨਹੀਂ
ਨਵਾ ਆਪਾਂ, ਮੈਂ ਕਹਿੰਦਾ ਨਵਾ ਕੇ ਲੈ ਕੇ ਜਾਵਾਂਗੇ।
ਬਾਪੂ, ਜਦੋਂ ਧੋਣ ਦਾ ਟਾਈਮ ਸੀ ਉਦੋਂ ਨਹੀਂ ਨਾ ਧੋਤੇ, ਜਿਹੜੀ ਗੱਲ ਆ।
ਬਾਪੂ ਬੈਠ ਇੱਥੇ। ਜਦੋਂ ਧੋਣੇ ਸੀ ਉਦੋਂ ਦਾ ਧੋਤੇ ਨਹੀਂ। ਨੌ ਦੇਖ ਉਹਦੇ, ਲੈ ਦੇਖ ਵਿਚਾਰੇ ਕੀ ਹਾਲ ਹੋਇਆ ਉਹਦਾ ਹੱਥਾਂ ਦਾ, ਨੌਹਾਂ ਦਾ ਹਾਲ
ਯਾਰ ਦਾ ਸਾਹਮਣੇ ਸਾਰਾ ਕੁਝ ਹੀ ਕਰ ਲੋ, ਕੋਈ ਚੱਕਰ ਨਹੀਂ ਸਾਨੂੰ।
ਦੇਖ ਇੱਧਰ ਵੇਖ, ਕੰਮ ਕਰਦੇ ਆਏ ਆ ਤੇ ਮਿੱਟੀ ਲੱਗਣੀ ਲੱਗਣੀ।
ਦੇਖ। ਹਾਂ ਬਾਪੂ ਲੱਗਣੀ ਆ, ਤੇਰੇ ਨਹੀਂ ਲੱਗੀ।
ਯਾਰ ਮੇਰੇ ਮੈਂ ਪਾਣੀ ਲਾ ਕੇ ਆਇਆ ਪੈਲੀ ਨੂੰ।
ਤੂੰ ਸਰਦਾਰ ਬੰਦਾ, ਉਹਨੂੰ ਵਿਚਾਰੇ ਦੇ ਕੀ ਹਾਲਾਤ।
ਜੇ ਮੈਂ ਸਰਦਾਰ ਆ ਤਾਂ ਮੈਂ ਇਹੋ ਜਿਹਾ ਕੰਮ ਕਰਦਾ
ਜਿੱਦੇ ਆਇਆ ਸੀ ਨਾ ਘਰੋਂ, ਜਿੱਦੇ ਘਰੋਂ ਆਇਆ ਸੀ ਉਹਦੇ ਦੇਖਣ ਵਾਲਾ ਸੀ ਮਾਂ ਦਾ ਪੁੱਤ।
ਬਹੁਤ ਸੋਹਣਾ ਸੁਨੱਖਾ ਮੁੰਡਾ ਸੀ, ਪੜਿਆ ਲਿਖਿਆ, ਇੰਗਲਿਸ਼ ਬੋਲਦਾ ਤੱਕ ਗੁਰਿੰਦਰ
ਨਹੀਂ? ਇੱਧਰ ਦੇਖ,
ਹਾਂ
ਬਾਈ, ਇਹ ਇੰਗਲਿਸ਼ ਵੀ ਬੋਲਦਾ ਇਹ ਮੁੰਡਾ।
ਉਹ ਬਸ ਮਿੰਟ। ਬਾਪੂ ਮੇਰੀ ਗੱਲ ਸੁਣ, ਰੱਬ ਨਾ ਕਰੇ ਕੱਲ ਨੂੰ, ਹੁਣ ਮੰਨ ਲਾ ਮੈਂ ਕਿਸੇ ਤੇ ਨਹੀਂ ਲਾ ਕੇ ਗੱਲ ਕਹਿੰਦਾ, ਆਪਦੇ ਤੇ ਕਹਿਣਾ, ਕੱਲ ਨੂੰ ਮੇਰੇ ਦਿਮਾਗ 'ਚ ਕੋਈ ਫਰਕ ਪੈ ਜੇ, ਮੈਨੂੰ ਕੋਈ ਏਦਾਂ ਬੰਦੀ ਬਣਾ ਕੇ ਰੱਖ ਲਵੇ ਕੱਲ ਨੂੰ, ਜਾਂ ਤੇਰੇ ਪੁੱਤ ਨੂੰ ਰੱਖ ਲਵੇ, ਧੀ ਨੂੰ, ਜਰ ਲਓਗੇ?
ਕੰਮ ਕਰ ਕਰ ਦਿਮਾਗ ਟਿਕਾਇਆ ਪਿਆ ਇਹਦਾ ਵਿਚਾਰੇ ਦਾ।
ਐਲਾ ਕਹੂਗਾ ਚੱਲ ਅਸੀਂ ਘਰ ਦੀ ਸਫਾਈ ਕਰਾਈ ਜਾਂਦੇ, ਅਸੀਂ ਇਹਨੂੰ ਕਿਹੜਾ ਤੰਗ ਕਰਦੇ।
ਆਪਾਂ ਇੱਧਰ ਵੇਖ, ਮੇਰੀ ਸੁਣ ਗੱਲ, ਆਪਾਂ ਕਿਤੇ ਲੈਣ ਗਏ ਜਾਂ ਇਹਨੂੰ ਚੋਰੀ ਚੁੱਕ ਕੇ ਲਿਆਂਦਾ? ਕਿਉਂ
ਬਾਪੂ ਆਪੇ ਘਰੇ ਆ ਗਿਆ।
ਬਾਪੂ, ਹੋਰ ਕਿਸੇ ਦੇ ਘਰੇ ਨਹੀਂ ਗਿਆ, ਤੁਹਾਡੀ ਕਿਵੇਂ ਆਇਆ?
ਕਿਉਂ ਬਾਬਾ ਵੀ ਨਹੀਂ ਨਹੀਂ ਆਪ ਨਹੀਂ
ਵੀਰੇ ਤੁਹਾਡੇ ਘਰੇ ਨਹੀਂ ਆਇਆ ਬੰਦਾ?
ਤੋ ਇਹਨਾਂ ਦੇ ਘਰੇ ਨਹੀਂ ਗਿਆ, ਇਹਨਾਂ ਦਾ ਘਰ ਨਾਲ ਹੀ ਆ।
ਯਾਰ, ਨਹੀਂ
ਜਿਹੜੇ ਨਾ ਮੈਂ ਬਜਾਇਦਾਰਾ, ਇੰਨੀ ਉਮਰ ਹੋ ਗਈ ਤੁਹਾਡੀ, ਮੁਲਾਜ਼ਮਾਂ ਅੱਗੇ
ਮੰਨ ਲਾ ਸੱਚ ਦੱਸ ਦੇ ਸਾਨੂੰ, ਅਸੀਂ ਬੰਦੇ ਨੂੰ
ਗੱਲ ਤਾਂ ਸਹੀ ਦੱਸੇ ਜੀ,
ਨਹੀਂ ਕਦੀ ਕਰੀਦਾ ਯਾਰ।
ਲੈ ਕੇ ਚਲੇ ਜਾਣਾ।
ਜਿਹੜੀ ਗੱਲ ਆ, ਗੱਲ ਤਾਂ ਸਹੀ ਦੱਸੇ ਨਾ ਜੀ ਬੰਦਾ।
ਜਿਹੜੀ ਗੱਲ ਹੈ ਨਾ ਚੁੱਪ ਕਰਕੇ ਨਾ ਇਧਰ ਉਹਨਾਂ ਪੁੱਤਰ ਜੇ ਤੁਸੀਂ ਮੇਰੇ ਆ ਰੱਖਿਆ ਜੇ ਸਾਰਾ ਉਹਨਾਂ ਪੁੱਤਰ ਜੇ, ਭਲਾ ਕੀ ਚੱਕਰ ਏ ਜੇ
ਯਾਰ, ਅਸੀਂ ਤਾਂ ਆਂਦਾ ਸਟੇਸ਼ਨ ਤੋਂ ਆ।
ਬਾਪੂ, ਜਿਵੇਂ ਤੁਹਾਡਾ ਪ੍ਰਾਹੁਣਾ ਨਾ, ਇਹ ਵੀ
ਤੁਸੀਂ ਇਹ ਗਾਂ ਕੀ
ਨਹੀਂ
ਕਿਸੇ ਦਾ ਮੁੰਡਾ ਵਾ, ਜਿਹੜੀ ਗੱਲ ਆ।
ਆ ਵੀ ਠੀਕ ਹੈ।
ਅਸੀਂ
ਬੰਦਾ ਘਰੇ ਆਪਾਂ ਰੱਖਦੇ ਆ, ਉਹਨੂੰ ਇਹ ਵੀ ਨਹੀਂ ਪੁੱਛਦੇ ਕਿਹੜਾ ਤੇਰਾ ਪਿੰਡ ਆ, ਕਿਹੜਾ ਨਹੀਂ। ਇੱਥੇ ਕਿਸੇ ਨੂੰ ਮਾਰ ਕੇ ਜਾਵੜੇ, ਕੀ ਤੁਸੀਂ ਤੁਹਾਡੇ ਕੋਲ ਕੀ ਪ੍ਰੂਫ ਆ ਕਿ ਇਹ ਬੰਦਾ ਹਾਂ ਤੁਹਾਡਾ ਵਾ?
ਮਾਤਾ ਜੀ ਦੇਖੋ, ਕੱਲ੍ਹ ਨੂੰ ਪਿੰਡ 'ਚ ਕਿਸੇ ਨੂੰ ਬੰਦਾ ਕਤਲ ਕਰਕੇ,
ਇਹ ਮਾਰਨ ਜੋਗਾ ਹੈਗਾ ਹੀ ਨਹੀਂ ਜਿਹੜਾ ਤੇ ਮਾਰਨਾ
ਵਾਰਦਾਤ ਕਰ ਜੇ ਕੋਈ,
ਕਿਸੇ ਘਰੋਂ ਚੋਰੀ ਕਰਕੇ ਚਲਾ ਜਾਵੇ, ਕੈਮਰੇ 'ਚ ਅਗਲੇ ਦੀਆਂ ਫੋਟੋਆਂ, ਜੇ ਤੁਹਾਡੇ ਘਰੇ ਬੰਦਾ ਰਹਿ ਰਿਹਾ, ਕੀ ਕਰੋਗੇ ਤੁਸੀਂ? ਹੁਣ ਇਹਨੂੰ ਲੈ ਜਾਈਏ ਬਾਪੂ?
ਕਰਦੇ ਆ। ਵੇਖ ਹੁਣ ਤੇਰੀ ਮਰਜ਼ੀ ਆ ਪੁੱਤ,
ਨਹੀਂ ਰੱਖਣਾ?
ਵੇਖ ਤੇਰੀ ਮਰਜ਼ੀ ਨਾਲ ਹੁਣ ਚੱਲਣਾ, ਤੂੰ ਜਿਵੇਂ ਆਖੇਂਗਾ।
ਤਨਖਾਹ ਕਿੰਨੀ ਦਿੱਤੀ ਇਹਨੂੰ?
ਤਨਖਾਹ ਦਾ ਖਰਚਾ ਲੈਂਦਾ ਖਾਣ ਪੀਣ ਨੂੰ।
ਕਿੰਨਾ ਖਰਚਾ ਲੈਂਦਾ? ਕੋਈ ਅਕਾਊਂਟ 'ਚ ਪਾਇਆ ਕੋਈ ਇਹਦੇ ਪਰਿਵਾਰ ਨੂੰ ਪੈਸਾ ਫਿਰੋਜ਼ਪੁਰ?
ਕੋਈ ਪ੍ਰੂਫ ਦੋ ਜੀ।
ਜਿੱਥੇ ਫਿਰੋਜ਼
ਕੀ
ਪੁੱਤ ਪ੍ਰੂਫ ਹੈ ਪੁੱਤ ਪਰਿਵਾਰ ਦਾ ਨਹੀਂ, ਜੇ ਤੁਹਾਨੂੰ ਪਰਿਵਾਰ ਦਾ ਪੁੱਤ ਪਤਾ ਹੀ ਨਹੀਂ ਜਦੋਂ ਤੈਨੂੰ ਆਣੀ ਪਈ ਉਦੋਂ।
ਲਿਆਂਦਾ ਕਿੱਥੋਂ ਸੀ ਮਾਤਾ? ਬਾਪੂ ਨੇ ਸਾਨੂੰ ਫਿਰੋਜ਼ਪੁਰ ਦੱਸਿਆ ਪਰਿਵਾਰ।
ਮਾਤਾ, ਪਰਿਵਾਰ ਦਾ ਹੀ ਲੱਭ ਲਾਂਗੇ, ਉਹ ਟੈਨਸ਼ਨ ਛੱਡ ਤੂੰ।
ਤਾਂ ਮਾਤਾ ਜੀ ਇਹ ਜਦੋਂ ਲੈ ਕੇ ਗਏ ਨਾ, ਇਹਦੀ ਹੁਣ ਦੀ ਹਾਲਾਤ, ਮੈਂ ਇਹਨੂੰ ਨਵਾ ਕੇ ਫੋਟੋ ਤੁਹਾਨੂੰ ਭੇਜੂ, ਅਸਲੀ ਪਿਓ ਦਾ ਪੁੱਤ ਇਹਨੂੰ ਬਣਾ ਕੇ
ਹਾਂ।
ਆਹ ਵੀਡੀਓ ਤਾਂ ਹੀ ਬਣਦੀ ਹੈ ਜੀ, ਇਹ ਵੇਖ ਕੇ ਥੋੜੇ ਟਾਈਮ 'ਚ ਹੀ ਪਰਿਵਾਰ ਦਾ ਤਾਂ ਪਤਾ ਲੱਗ ਜੂਗਾ ਸਾਨੂੰ।
ਦੇਖਿਓ ਤੁਸੀਂ। ਅਸੀਂ ਤੁਹਾਨੂੰ ਤਾਂ ਹੀ ਫੋਨ ਲਾਉਂਦੇ ਪਏ ਸੀਗੇ ਬਾਪੂ, ਅੱਜ ਤੋਂ ਮਹੀਨਾ ਦੋ ਮਹੀਨਾ ਪਹਿਲਾਂ ਵੀ ਹੱਥ ਜੋੜਦੇ, ਤੁਸੀਂ ਆਪ ਸਾਡੇ ਕੋਲੇ ਛੱਡ ਜਾਓ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ। ਸਰਦਾਰ ਬੰਦੇ ਯਾਰ ਬਾਪੂ ਤੁਸੀਂ, ਹੁਣ ਜੇ ਮੈਂ ਕਹਾਂ ਆ ਜਾਓ ਮੇਰੇ ਕੋਲੇ ਪੰਦਰਾਂ ਹਜ਼ਾਰ ਤੇ ਕੰਮ ਕਰ ਲਓ, ਰਹਿਣ ਨੂੰ ਕੋਠੀ ਵੀ ਦੇ ਦੂੰ ਮੈਂ ਆਪਦੀ, ਆ ਜਾਊ ਬੰਦਾ? ਨਹੀਂ ਆਊਗਾ। ਅੱਜ ਦੇ ਟਾਈਮ 'ਚ ਵੀਰੇ ਵੀਹ ਵੀਹ ਹਜ਼ਾਰ 'ਚ ਬੰਦਾ ਨਹੀਂ ਮਿਲਦਾ।
ਤੁਸੀਂ ਤਾਂ ਸਿਰਫ ਰੋਟੀ ਤੇ ਰੱਖੀ ਫਿਰਦੇ, ਜਿਹੜੀ ਗੱਲ।
ਉਹ ਇਹ ਗੱਲ ਸੁਣ, ਕਿਹੜੀ ਮਜਬੂਰੀ ਹੁੰਦੀ ਨਾ ਜ਼ਿਮੀਂਦਾਰ ਦੀ।
ਨਾਲੇ ਮਜਬੂਰੀ ਕੀ ਬਾਪੂ, ਮੈਂ ਵੀ ਜ਼ਿਮੀਂਦਾਰ ਦਾ ਪੁੱਤ ਹੀ ਆ।
ਇੱਧਰ ਵੇਖ ਗਿਆ ਬੰਦਾ, ਬੰਦੇ ਨੂੰ ਬੰਦਾ ਲੋੜ ਪੈ ਗਈ, ਸਟੇਸ਼ਨ ਤੇ ਗਿਆ, ਉੱਥੇ ਬੰਦੇ ਹੋਏ, ਬੰਦੇ ਲੈਣ ਦੇ, ਕੰਮ ਕੀਤਾ, ਪੈਸੇ ਦੇ ਦਿੱਤੇ।
ਹੂੰ ਹੂੰ
ਇਹੋ ਕੰਮ ਸਾਰਾ ਮੁਲਕ ਹੀ ਕਰੀ ਜਾਂਦਾ।
ਬਾਪੂ ਹੁਣ ਸਾਰਾ ਮੁਲਕ ਜੇ ਆਏ ਤਾਂ ਚੋਰੀਆਂ ਵੀ ਕਰੀ ਜਾਂਦਾ।
ਨਹੀਂ ਨਹੀਂ ਪੁੱਤ, ਜੇ ਲੋਕ ਨਹੀਂ ਕਰਦੇ ਜਾਂ ਅਸੀਂ ਨਹੀਂ ਕਰਦੇ, ਚੱਲ ਤੂੰ ਮੇਰੇ ਤੋਂ ਮੰਨ, ਮੈਨੂੰ ਲੋੜ ਬੰਦੇ ਦੀ ਹੋਵੇਗੀ, ਉੱਥੇ ਮੈਂ ਜਾਵਾਂਗਾ, ਬੰਦਾ ਕਿੱਥੋਂ ਲਿਆਵਾਂਗਾ ਜਾਂ ਲਾਂਭੋ ਲਿਆਵਾਂਗਾ, ਲਿਆਵਾਂਗਾ ਨਾ।
ਹਾਂ ਹਾਂ ਬੰਦਾ ਬਾਪੂ ਪੈਸੇ ਰੱਖ, ਪੈਸਾ ਵੀਹ ਹਜ਼ਾਰ ਤੈਨੂੰ ਦਵਾਵਾਂ ਬਾਰਾਂ ਹਜ਼ਾਰ ਮਹੀਨੇ ਦਾ,
ਤੂੰ ਪੈਸੇ ਦੇ, ਜਿੱਥੋਂ ਮਰਜ਼ੀ ਬੰਦਾ ਲੈ
ਹੈਂ,
ਰੱਖ ਪੰਦਰਾਂ ਹਜ਼ਾਰ ਛੱਡ ਕੇ ਜਾਵਾਂ, ਦੇ ਪੰਦਰਾਂ ਹਜ਼ਾਰ ਹੁਣੇ
ਲਾ, ਤੈਨੂੰ ਘੰਟੇ 'ਚ ਬੰਦਾ ਛੱਡ ਜਾਂਦੇ ਅਸੀਂ, ਦੱਸ ਪੈਸੇ ਦੇ।
ਤੇ ਉਹ ਤਾਂ ਫਿਰ ਦੇਣਾ ਹੀ ਪੈਣਾ। ਉਹ ਤਾਂ ਫਿਰ ਜਦੋਂ
ਦੇਣਾ ਪੈਣਾ ਤੇ ਬੰਦਾ ਤਾਂ ਮਿਲਦਾ,
ਤਾਂ ਹੀ ਆ ਨਾ ਬਾਪੂ ਫਿਰ ਇਹ
ਪੁੱਤ ਕਦੋਂ ਕੰਮ
ਤੂੰ ਤਾਂ ਫ੍ਰੀ ਚ ਭਾਲਦਾ ਬਾਪੂ ਯਾਰ।
ਰੱਖਿਆ,
ਮੇਰੀ
ਨਹੀਂ ਨਹੀਂ
ਬਾਪੂ ਤਾਂ ਹੀ
ਗੱਲ ਸੁਣ,
ਯਾਰ,
ਰੱਖਿਆ ਨਾ ਦੇਣਾ
ਤੇਰਾ
ਫਰੀ
ਪੈਣਾ ਕਰਕੇ
ਕਿਹੜੀ ਗੱਲੋਂ ਤੰਗ ਆ? ਕਿਹਦਾ ਕਰਜ਼ਾ ਦੇਣਾ ਕੋਈ ਹੈ?
ਨਾ, ਕਰਜ਼ਾ ਕਾਹਦਾ ਦੇਣਾ ਆਪਾਂ?
ਫੇਰ ਇੱਥੇ ਸਾਡੇ ਸਿਰ ਪੰਜਾਹ ਲੱਖ ਕਰਜ਼ਾ ਹੋਊਗਾ, ਫੇਰ ਤਾਂ ਅਸੀਂ ਵੀ ਇਹਨਾਂ ਨੂੰ ਫੜ ਕੇ ਰੱਖ ਲਈ ਯਾਰ, ਸਿਰ ਤੇ ਕਰਜ਼ਾ ਕੰਮ ਕਰਾਈ ਜਾਈਏ। ਤੇਰੇ ਘਰੇ ਪੁੱਤ ਨਹੀਂ ਕੋਈ ਬੰਦਾ ਕਵੇ ਕੋਈ, ਧੀ ਤੇਰੀ ਊਂ ਵਧੀਆ ਘਰੇ ਆ, ਧੀ ਵੱਲੋਂ ਨਹੀਂ ਕੋਈ ਕਮੀ ਰੱਬ ਨੇ ਛੱਡੀ।
ਨਿਚੋੜੀ ਜਾਈਏ ਕਰ। ਬਾਪੂ ਤੈਨੂੰ ਇਹ ਵੀ ਦੱਸ ਦਿੰਨੇ ਆ, ਇਹ ਮੁੰਡਾ ਇੰਨਾ ਸੋਹਣਾ ਸੁਨੱਖਾ ਹੁੰਦਾ ਸੀ ਨਾ ਜਦੋਂ ਆਇਆ ਆਇਆ ਸੀਗਾ
ਹਾਂ
ਹੱਥ ਵਾਲਾ ਵੀਰ ਬਣ ਜੇ ਹੱਥ।
ਤੁਹਾਡੇ ਕੋਲੇ।
ਚਲੋ ਹੁਣ ਤੇ ਭਰਾਵਾ ਤੁਹਾਡੀ ਮਰਜ਼ੀ ਆ। ਜੇ
ਕਿੰਨਾ ਸੋਹਣਾ ਮਾਪਿਆਂ ਦਾ ਪੁੱਤ ਬਾਪੂ ਯਾਰ। ਤੂੰ ਇੱਕ ਗੱਲ ਦੱਸ, ਜੇ ਆਪਣਾ ਪੁੱਤ ਹੋਵੇ ਕੋਈ।
ਨਹੀਂ, ਜੇ ਮੈਂ ਕੋਈ ਧੱਕਾ ਇਹਦੇ ਨਾਲ ਕੀਤਾ ਜਾਂ ਦੱਸ ਵੀ ਮੈਂ ਇਹਨੂੰ ਮਾਰਿਆ ਜਾਂ ਧੱਕਾ ਕੀਤਾ, ਜੇ ਤੂੰ ਜਿਸ ਤਰ੍ਹਾਂ ਮੈਂ ਆ, ਨਹੀਂ ਜਿਸ ਤਰ੍ਹਾਂ ਮੈਂ ਆ ਉਸ ਤਰ੍ਹਾਂ ਹੀ ਇਹ।
ਹਾਂ ਬਾਪੂ ਆ ਧੱਕਾ ਨਹੀਂ ਯਾਰ, ਆ ਧੱਕਾ ਨਹੀਂ, ਆ ਪਸ਼ੂ ਦੇਖ ਯਾਰ ਕਿੰਨੇ ਤੇਰੇ। ਹਾਂ ਬਾਪੂ ਆਪਦੇ ਪੈਰ ਦੇਖ ਲੈ ਤੇ ਉਹਦੇ ਦੇਖ ਲੈ ਵਿਚਾਰੇ ਦੇ, ਆਪਦੇ ਹੱਥ ਦੇਖ ਲੈ, ਆਹ ਦਿਖਾਇਓ ਹੱਥ ਵੀਰੇ, ਆਹ ਤੋਤੇ ਦਾ ਹੱਥ ਹੈ ਹੀ ਨਹੀਂ, ਆਹ ਹੱਥ ਆਪਦੇ ਦੇਖ ਲੈ, ਉਹਦੇ ਹੱਥ ਦੇਖ ਲੈ ਯਾਰ।
ਨਹੀਂ ਇਹਦੇ ਦੇਖ ਲਾ, ਮੇਰੇ ਪੈਰ ਸਗੋਂ ਇਹਦੇ ਨੂੰ ਇਹਦੇ ਵੀ ਚੰਗੇ ਨੇ। ਤੂੰ ਧੋ ਕੇ ਵੇਖ ਲਾ। ਨਹੀਂ ਧੋ ਕੇ ਮੇਰੇ ਆ ਮੈਂ ਪਾਣੀ 'ਚ ਹੱਥ ਮਾਰਦਾ ਆ ਤੇ ਮੈਂ ਪਾਣੀ 'ਚ ਹੱਥ ਮਾਰਦਾ ਆ, ਮੈਂ ਪਾਣੀ
ਪੁੱਤ ਜਦੋਂ ਗਾਂਧੀ ਛਿੰਦਿਆ ਪੁੱਤ ਦਾ ਤੂੰ ਆਪ ਤੇ ਹੁਣ ਮੈਂ ਤੇਰੇ ਕੋਲ ਪਾਣੀ ਡਾਉਣ ਡਈ ਸਾਂ ਬੱਚਿਆ।
ਹਾਂ
ਡਾਉਣ ਡਏ ਅਸੀਂ,
ਪੁੱਤ ਜਦੋਂ ਗਾਂਧੀ ਪੁੱਟਣ ਗਏ
ਤੇ ਮਾਤਾ ਜੀ
ਕੋਈ ਮਜਬੂਰੀ ਪੁੱਤ।
ਚੱਲ ਉਹਨੇ ਪਾਣੀ ਲਾਇਆ।
ਬਾਪੂ ਨੀ ਨਾਲ, ਬਾਪੂ ਆਪ ਪਾਣੀ ਲਾਉਂਦਾ ਫਿਰਦਾ, ਉਹਨੂੰ ਵਿਚਾਰੇ ਨੂੰ
ਪੁੱਤ
ਆ ਨਹੀਂ, ਮੈਂ ਉੱਥੋਂ ਆਇਆ ਬੇਟਾ, ਮੇਰੀ ਮੰਨ, ਮੈਂ ਉੱਥੋਂ ਹੀ
ਗੰਦ ਕੱਢਣ ਲਾਇਆ।
ਜਿਹੜਾ ਕੋਈ ਹੈਗਾ ਨਾ
ਆਇਆ।
ਆਹ ਦੇਖੋ,
ਪਾਪਾ ਕਰ ਲਈ ਨਹੀਂ ਤੇ ਮੇਰਾ ਪੁੱਤ
ਜਾ ਹੱਥ ਹੋ ਗਿਆ ਓਏ।
ਆ ਨੌ ਦਿਖਾ, ਹੱਥ ਨਹੀਂ ਧੋਣੇ, ਨੌ ਦਿਖਾਓ ਬਾਈ ਦੇ। ਰਾਜੂ ਸਾਈਡ ਤੇ ਆ ਜਾ। ਮਾਤੇ ਕੋਈ ਹੈਗੇ ਕੱਪੜੇ ਨਵੇਂ ਨੂੰ ਤੂੰ ਨਵਾ ਦਈਏ?
ਪੁੱਤ ਨਵੇਂ ਕੱਪੜੇ ਨੇ, ਮੈਂ ਨੀ ਮਾਤਾ ਨੇ ਕਦੀ ਝੂਠ ਮਾਰਿਆ, ਉਹ ਕੱਪੜੇ ਨੇ ਜਿਹੜੇ ਮੈਂ ਤੈਨੂੰ ਵਿਖਾਏ ਨੇ।
ਕਿਹੜੇ ਦਿਖਾਇਓ।
ਉਹ ਹੈ ਨਿਕਲ
ਆਹ ਦੇਖੋ ਸੰਗਤ ਜੀ, ਜਿਹੜੇ ਕੱਪੜੇ ਆ ਤੁਸੀਂ, ਔਰ ਅੱਠ ਸਾਲ ਤੋਂ ਬੰਦਾ ਕੰਮ ਕਰ ਰਿਹਾ, ਕੱਪੜੇ ਦੇਖ ਲਓ ਤੁਸੀਂ। ਇਹ ਤੁਹਾਡੇ ਧੀਆਂ ਪੁੱਤ ਦੇ, ਜਿੰਨੇ ਤੁਸੀਂ ਧੀਆਂ ਪੁੱਤਾਂ ਵਾਲੇ ਵੀਡੀਓ ਦੇਖ ਰਹੇ ਆ, ਆ ਚਾਰ ਕੱਪੜਿਆਂ ਤੋਂ ਮਾਤਾ ਜੀ ਤੁਹਾਨੂੰ ਬੰਦਾ ਛੱਡ ਜਾਂਗੇ, ਦਸ ਕੱਪੜੇ ਦਿਖਾ ਦਿਓ ਇਹਦੇ। ਆਹ ਦੇਖੋ ਵੀਰੇ।
ਉਹ ਤਾਂ ਆਸੇ ਕਹਿੰਦੇ ਮਾਤਾ ਤੈਨੂੰ ਮੈਂ ਝੂਠ ਮਾਰਦੇ
ਨਹੀਂ ਮੈਂ ਸੱਚ ਬੋਲਿਆ ਮਾਤਾ ਤੁਸੀਂ, ਪਰ ਆਪਾਂ ਕਹਿੰਨੇ
ਨਹੀਂ, ਮੈਂ ਪਤਾ ਨਾ ਝੂਠ ਮਾਰ ਦਵੇ ਪੁੱਤ।
ਦੋ ਨਿੱਕਰਾਂ ਵਾ ਤੇ ਤ- ਤਿੰਨ ਟੀ-ਸ਼ਰਟਾਂ ਵਾ।
ਆਹ ਦੇਖੋ ਵੀਰੇ,
ਤੇ ਅੱਠ ਸਾਲ ਕੱਢੇ ਇਹਨਾਂ। ਅੱਠ ਸਾਲ ਵੇਖ ਲਓ ਇਹਨੂੰ।
ਅੱਠ ਸਾਲ ਯਾਰ ਇੱਕ ਕੱਪੜੇ ਨੇ ਨਿਕਲ ਸਕਦੇ ਨੇ?
ਬਾਪੂ ਆਹ ਦੇਖ ਲਾ।
ਬਾਪੂ ਬਹੁਤ
ਹੁਣ ਮੈਨੂੰ
ਨਹੀਂ, ਇਹ ਪਾੜ
ਕੁਝ ਪਤਾ ਸਾਨੂੰ
ਨਹੀਂ ਪਤਾ ਦੋ ਸਾਲ।
ਜਾਂਦੇ ਮਹੀਨੇ ਦੋ ਮਹੀਨੇ ਪਾੜ ਜਾਂਦੇ, ਫਿਰ ਆ ਜਾਂਦੇ ਇੱਕ ਮਹੀਨੇ ਦੋ ਮਹੀਨੇ ਦੇ।
ਅੱਛਾ
ਬਾਪੂ, ਗੱਲਾਂ ਹੋਰ ਬਹੁਤ ਪਤੀਆਂ ਪਤਾ ਸਾਨੂੰ, ਤੂੰ ਨਾ ਸਾਨੂੰ ਕਹਿਣ ਦੇ ਇਹ ਗੱਲਾਂ ਸਾਨੂੰ।
ਮੈਨੂੰ ਜਵਾਈ ਦਾ ਨੰਬਰ ਦਿਓ, ਮੈਂ ਕਰਾਂ ਗੱਲ ਹੁਣੇ।
ਪੁੱਤ ਉਹਦੇ ਉਹਦਾ ਨੰਬਰ ਨਹੀਂ, ਮੈਂ ਤੇਰੀ ਕੁੜੀ ਦਾ ਦੇਣੀ ਆ।
ਜਿਹੜੀਆਂ ਇਹਦੇ ਨਾਲ ਹੁੰਦੀਆਂ ਰਹੀਆਂ ਸਾਰੀਆਂ ਗੱਲਾਂ ਸਾਨੂੰ ਪਤਾ ਵਾ।
ਪੁੱਤ ਜਿਹੜੀ ਹੈਗਾ ਨਾ ਕੱਪੜਿਆਂ ਦਾ ਤੇ ਚੜਾ ਇਹ ਆ, ਇਹ ਤਾਂ ਗੱਲ ਹੈਗੀ ਏ। ਤੇ ਜਿਹੜੀ ਤੁਸੀਂ ਕੁੱਟ ਮਾਰਾਂ ਦੇ ਜੇ ਨਾ, ਉਹਦਾ ਪੁੱਤ ਅਸੀਂ ਕਿਸੇ ਨੂੰ ਚਪੇੜ ਨਹੀਂ ਲਾਉਂਦੇ
ਨਾ ਹੀ ਕਦੀ ਆਏ
ਮਾਤਾ
ਨਾ ਮਹਾਰਾਜ
ਅਸੀਂ ਤਾਂ ਚਪੇੜ
ਸਾਨੂੰ ਕੁੱਟ ਮਾਰ ਤੋਂ
ਨੇ।
ਵੀ ਨਹੀਂ ਕਦੀ ਮਾਰੀ,
ਇਲਾਵਾ ਹੀ ਪਤਾ ਕੀ ਹੁੰਦਾ, ਤੁਸੀਂ
ਆਹੋ
ਕੁੱਟ ਮਾਰਦਾ ਤਾਂ ਮਾਤਾ ਨਾ ਹੀ ਨਹੀਂ ਲਿਆ, ਮੈਂ ਕਿਹਾ ਤੂੰ ਕੁੱਟਿਆ
ਨਾ ਸਾਨੂੰ ਕਹਿਣ ਦਿਓ।
ਨਹੀਂ ਵੀਰ ਆਂਦਾ ਸੀ, ਆਂਦਾ ਸੀ ਤੁਸੀਂ ਮਾਰਿਆ।
ਦੱਸ।
ਮੈਂ ਕਿਹਾ ਪੁੱਤ ਅਸੀਂ ਮਾਰਿਆ
ਨਹੀਂ ਨਹੀਂ ਮੈਂ
ਨਾ ਹੀ ਤਾਂ ਕਦੀ ਬੋਲਦੀ
ਨਹੀਂ ਕਦੀ ਬੱਚੇ ਨੂੰ।
ਤੁਹਾਨੂੰ ਕਿਹਾ, ਉਹ ਤਾਂ ਹੁਣ ਸਾਨੂੰ ਰੱਬ ਦਾ ਪਤਾ ਨਾ, ਹੁਣ ਆਪਾਂ ਨੂੰ
ਨਹੀਂ ਪੁੱਤ
ਸਾਨੂੰ ਤਾਂ ਮਾਤਾ ਰੱਬ ਨੂੰ ਪਤਾ ਜਾਂ ਤੁਹਾਨੂੰ ਪਤਾ, ਅਸੀਂ ਤਾਂ ਜਿਹੜੀ ਗੱਲ ਆ
ਪਤਾ। ਹੁਣ ਮੈਂ ਤੁਹਾਡੇ ਸਾਹਮਣੇ ਸੱਚਾ ਬਣ ਜੂ, ਉੱਤੇ ਤਾਂ ਕਚਹਿਰੀ ਹੈਗੀ ਨਾ ਰੱਬ ਦੀ।
ਉਹ ਤਾਂ ਪੁੱਤ ਫਿਰ
ਇਹਦੇ ਮਾਤਾ ਦਿਓ ਕੋਈ ਕੱਪੜੇ ਨਵੇਂ, ਇਹਨੂੰ ਨਵਾ ਨਵੂ ਦਈਏ।
ਅਸੀਂ ਉਹਨੂੰ ਲੈ ਕੇ ਜਾਵਾਂਗੇ, ਅਸੀਂ ਥਾਣੇ 'ਚ ਕਹਿ ਕੇ ਲੈ ਕੇ ਜਾਵਾਂਗੇ ਕਿ ਹਾਂ ਅਸੀਂ ਲੈ ਕੇ ਚੱਲੇ ਤਲਾਹ 'ਚ।
ਕੱਪੜੇ ਮੰਗਾ ਦੇਣੀ ਪੁੱਤ, ਮੰਗਾ ਦੇਣੀ
ਦੋ ਤੈਨੂੰ ਵਧੀਆ ਪੁੱਤ ਮਾਪਿਆਂ ਦਾ ਬਣਾ ਕੇ ਭੇਜਾਂਗੇ। ਕੀ ਪਤਾ ਮਾਂ ਵਿਚਾਰੀ ਉਹਦੀ ਕਦੋਂ ਦੀ ਭੜਕਦੀ ਫਿਰਦੀ ਹੋਣੀ, ਪਿਓ ਉਹਦੇ ਤੇ ਕੀ, ਉਹਦੀ ਭੈਣਾਂ ਦੇ ਵਿਚਾਰੇ ਦੇ
ਪੁੱਤ।
ਬਾਈ ਜੀ ਤੁਹਾਡੇ ਵਰਗੇ ਕਈ ਬਹੁਤ ਸੀ।
ਕੀ ਹਾਲ ਹੋਣਗੇ। ਆਹ ਦੇਖੋ
ਬਲੈਣ ਵੇਖੋ ਬਾਈ।
ਕੋਈ ਬਨੈਣ ਦੂਜੀ ਹੈਗੀ ਇਹਦੀ?
ਯਾਰ ਹੁਣ ਇੱਧਰ ਵੇਖ, ਜਿਹੋ ਜਿਹੇ ਲੀੜੇ ਪਾਏ ਕੰਮ ਜਿਸ ਤਰ੍ਹਾਂ ਲੀੜੇ
ਹਾਂ ਬਾਪੂ, ਤੂੰ ਤਾਂ ਸਰਦਾਰ ਬੰਦਾ, ਮੇਰਾ ਪਿਓ ਵੀ ਜਦੋਂ ਕਰਦਾ ਖੇਤ ਆਈ ਹੁੰਦਾ, ਠੀਕ ਹੈ, ਪਰ ਮੇਰੇ ਪਿਓ ਨੇ ਆਈ ਨਹੀਂ ਕਿ ਨਾਲ ਅਸੀਂ ਤੀਜਾ ਬੰਦਾ ਹੋਰ ਲੱਭ ਲਿਆ ਹੋਣਾ ਕਿ ਸਾਡੇ ਕੋਲੇ ਪੈਲੀ ਹੈਗੀ ਆ ਨਾਲ। ਯਾਰ ਇਹਨੂੰ ਦੇ ਪੈਸੇ, ਪੰਦਰਾਂ ਹਜ਼ਾਰ ਦੇਂਗੇ ਜਿੰਨਾ ਦੋ ਮਹੀਨਿਆਂ ਦਾ ਤੀਹ ਹਜ਼ਾਰ, ਪਰਿਵਾਰ ਲੱਭ ਜੇ ਕੱਲ੍ਹ ਨੂੰ ਇਹਦਾ।
ਪਰਿਵਾਰ ਲੈ ਕੇ ਅਸੀਂ ਆਵਾਂਗੇ, ਦਊਂਗੇ ਇਹਨੂੰ ਤੀਹ ਹਜ਼ਾਰ ਰੁਪਈਆ ਦੋ ਮਹੀਨਿਆਂ ਦਾ।
ਕੁਛ ਨਹੀਂ ਕਰਦੇ ਅਸੀਂ। ਦੱਸ ਦੇਂਗੇ ਜਿੰਨਾ ਚੱਲਦਾ ਹੋਇਆ? ਚੱਲ ਦੱਸ, ਚੱਲ ਦੇ ਦੋਗੇ?
ਜੋ ਜੋ ਚੱਲਦਾ ਅਸੀਂ ਦੇ ਦਿਆਂਗੇ, ਦੇ ਦਿਆਂਗੇ।
ਠੀਕ ਆ।
ਵੇ ਚੱਲ ਪੁੱਤ, ਪੁੱਤ
ਜੋ ਚੱਲਦਾ ਪੰਜ ਹਜ਼ਾਰ ਚੱਲਦਾ, ਦੋ ਚੱਲਦਾ, ਪਰ ਦੇ
ਪੰਜ ਤਾਂ ਨਹੀਂ ਬਾਪੂ ਚੱਲਦਾ ਸੀ ਵੀ
ਮੇਰੀ ਗੱਲ ਸੁਣ,
ਨਹੀਂ ਜੋ ਚੱਲਦਾ
ਮਾਤਾ ਪੰਜ ਹਜ਼ਾਰ ਚ ਬੰਦਾ ਮਿਲ
ਜੱਟਾਂ ਦੇ ਪੁੱਤ ਹੀ ਆ।
ਦੇ
ਜੂ ਕੋਈ?
ਪੁੱਤ ਮੇਰੀ ਗੱਲ ਸੁਣ, ਮੈਂ ਤੇ ਹੋ ਕੇ
ਹੂੰ
ਜੋ ਵੀ ਨਾ
ਮੇਰਾ ਬੱਚਿਆਂ ਨੇ
ਮਾਤਾ ਬਨੈਣ ਦੇਖ, ਮਾਤਾ ਤੇਰਾ ਪੁੱਤ ਆ ਮੈਂ। ਆ ਤੁਸੀਂ ਦੇਖੋ ਹਾਲਾਤ ਦੇਖੋ ਉਹਦੇ ਵਿਚਾਰੇ ਦੇ ਕੱਪੜਿਆਂ ਦੇ।
ਆਹੋ ਤੇ ਮੇਰਾ ਪੁੱਤ ਨਾ, ਚੱਲ ਪੁੱਤ ਆਪਾਂ ਕੋਈ ਜੇਦਬਾਜੀ ਕਰਨੀ ਮੇਰਾ ਸਾਹ
ਜੇ
ਮੈਂ ਨਾ ਇਹਨੂੰ
ਪੁੱਤ।
ਤੁਹਾਡੇ ਨਾਲ ਸਾਡੇ ਜਿੱਦਾਬਾਦ ਨਹੀਂ
ਮੈਂ ਤਾਂ ਹੀ ਕਹਿਣਾ,
ਆਹੋ
ਹੈਗੀ।
ਅੱਜ ਤੱਕ ਤਾਂ ਇਹਦਾ ਆਪਾਂ ਮਾਸ ਹੀ ਕੁੱਟਿਆ, ਹੁਣ ਇਹਨੂੰ ਆਪਾਂ ਸੇਵਾ ਜਾਂਦੇ ਜਾਂਦੇ ਲੈ ਲਈਏ ਅਸੀਂ, ਨਵਾ ਧੋ ਕੇ ਤੁਹਾਨੂੰ ਸਾਹਮਣੇ ਮੈਂ ਦਿਖਾ ਕੇ ਜਾਊਂ ਪੁੱਤ ਕਿੱਡਾ ਸੋਹਣਾ ਸੀ ਮਾਪਿਆਂ ਦਾ। ਕੋਈ ਕੱਪੜਾ ਹੈਗਾ ਪੁਰਾਣਾ ਨਵਾਂ
ਪੁੱਤ, ਮੈਂ ਤਾਂ ਤੈਨੂੰ ਆਖਿਆ ਕੱਪੜੇ ਮੰਗਾ ਦੇਨੇ ਆ, ਜਾ ਹੈਪੀ ਲਿਆ ਦੇ।
ਵੀਰੇ ਤੁਸੀਂ ਲਿਆ ਦਿਓ ਯਾਰ ਕੋਈ ਕੋਈ ਘਰੇ ਤੇ।
ਵੀਰ ਨੂੰ ਤੇ ਤੇਰੇ ਮੇਚੇ ਦੇ ਕੇ ਲਿਆ ਕੇ
ਆਹੋ ਜਾ ਲਿਆ ਇੱਕ ਲਿਆ।
ਆਹੋ, ਇੱਕ ਅੱਧੀ ਲਿਆ ਦੇ ਯਾਰ
ਇੱਕ ਲਿਆ ਦੇ ਕੋਈ ਪਾਉਣਾ ਬੜਾ।
ਜਾਂ
ਲਿਆ ਦੇ ਵੀਰੇ ਯਾਰ, ਇੱਕ
ਮੈਂ ਮੰਗਾ ਲਾਂ।
ਸ਼ਹਿਰੋਂ ਲੈ ਆਉਣੇ ਯਾਰ।
ਸਾਫਾ ਹੋਵੇ।
ਨਹੀਂ ਨਹੀਂ, ਸ਼ਹਿਰੋਂ ਰਹਿਣ ਤੋਂ ਕੋਈ ਉਹ ਲਿਆਉਣਾ ਜਦੋਂ ਲਿਆਉਣ ਦਾ ਟਾਈਮ
ਹੁਣ ਨਹੀਂ ਬਾਪੂ ਸ਼ਹਿਰੋਂ ਬਸ, ਪਹਿਲਾਂ ਵਾਲੇ ਬਹੁਤ ਆ ਵਿਚਾਰੇ ਦੇ, ਉਹ ਹੀ ਨਹੀਂ ਮੁੱਕਣੇ ਸਾਲ। राजू अब गांव जाना है, ठीक है?
ठीक है, कोई बात नहीं।
सीधा मध्य प्रदेश जाएंगे हमारे गांव।
कब आया था पंजाब, कब आया था?
वैसे तो रेलवे स्टेशन से ज़्यादा लेकर आते,
रेलवे स्टेशन क्या लेने आया था?
वो ज़्यादातर यही रहता ना, खेत वगैरह तो काम पर लगा लगाते ना।
पहले भी कहीं था? कितना टाइम हो गया यहाँ पे?
हाँ, इस तरह का यही करवाते रहते बहुत सारे मिलते।
जब से आए जहां पे ही है?
हाँ, वैसे तो काफ़ी दिन हो गए, और भी आया जाए जैसे अभी वैसे तो
खेत किधर है? है गांव जाना है वापिस?
अपनी अम्मा के पास जाना है वापिस?
काफ़ी बातचीत करते तो इस तरह से कभी पहुँचाएंगे तो चले जाएंगे।
पहुंचाएंगे, जरूर पहुंचाएंगे, अपना गांव ਦੱਸ ਦੇ।
गांव बता दे अपना, ਨੇੜੇ ਆ ਕੇ ਬਾਈ ਬਾਈ ਦਾ ਚਿਹਰਾ ਜ਼ਰੂਰ ਦੇਖਿਓ। गांव बता दे दोबारा अपना सारा।
हाँ, बताया था ना, मध्य प्रदेश वगैरह।
मध्य प्रदेश ਬਾਈ, ਔਰ ਕਿਹੜਾ ਸ਼ਹਿਰ ਕੌਣ ਸਾ ਹੈ?
ऐसे ही कस्बा तो महाराजपुरा इस तरह का।
ਮਹਾਰਾਜਪੁਰਾ।
ਮਹਾਰਾਜਪੁਰਾ।
ਮਹਾਰਾਜਪੁਰਾ ਬਾਈ ਕਹਿ ਰਿਹਾ ਕੋਈ। ਦੇਖੋ ਇਹਨਾਂ ਨੇ ਅੱਜ ਤੋਂ ਪਹਿਲਾਂ ਇਹਨੂੰ ਪੁੱਛਣ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਫਿਰ ਤੋਂ ਇਹੀ ਚੀਜ਼ ਭਾਲਦੇ ਆ ਕਿ ਸੱਚ ਦੱਸ ਦੇ ਸਾਨੂੰ ਜਿਹੜੀ ਗੱਲ ਆ।
ਸੱਚ ਹੁਣ ਪੁੱਤ ਮੈਂ ਕੀ ਦੱਸਾਂ, ਦੱਸ ਜਿਹੜੀ ਤੂੰ ਗੱਲ ਆਣਾ ਮੈਂ ਦੱਸ ਦਿੰਦਾ।
ਜੋ ਸੱਚ ਸਾਨੂੰ ਪਤਾ ਲੱਗ ਗਿਆ ਸੀ, ਸਾਨੂੰ ਪਤਾ ਵਾ।
ਨਹੀਂ ਤੂੰ ਦੱਸ ਦੇ, ਮੈਂ ਉਹ ਗੱਲ ਆਖ ਦਿੰਦਾ।
ਅਸੀਂ ਕੀ ਦੱਸਣਾ ਬਾਪੂ, ਤੂੰ ਦੱਸ।
ਅਸੀਂ ਐਂ ਕਿਵੇਂ ਦੱਸ ਦਈਏ, ਤੁਹਾਨੂੰ ਵੀ ਪਤਾ ਹੀ ਆ ਕੀ ਦੱਸਣ ਵਾਲਾ ਵਾ।
ਅਸੀਂ ਚਲੇ ਜਾਣਾ ਚੁੱਪ ਕਰਕੇ, ਸਾਨੂੰ ਸੱਚ ਦੱਸ ਦੇ।
ਕੀ
ਜੇ ਅਸੀਂ ਤੈਨੂੰ ਸੱਚ ਦੱਸਣ ਤੇ ਆ ਗਏ, ਫੇਰ ਤੈਨੂੰ ਇਹਦਾ ਹਰਜਾਨਾ ਹੀ ਭਰਨਾ ਪੈਣਾ ਵਾ।
ਹਾਂ, ਫੇਰ ਅੱਠ ਸਾਲ ਦੀ ਤਨਖਾਹ ਨਾਲ ਕੇਸ ਦਰਜ, ਪਰਚਾ ਦੇ ਕੇ ਜਾਵਾਂਗੇ ਥਾਣੇ।
ਜੇ ਅਸੀਂ ਸੱਚ ਦੱਸਣ ਤੇ ਆ ਗਏ,
ਆ ਵੇਖ ਪੁੱਤ,
ਅਸੀਂ ਇਹਨਾਂ ਚੀਜ਼ਾਂ 'ਚ ਹੱਥ ਤਾਂ ਅਸੀਂ ਜੋੜਦੇ
ਜੇ ਅਸੀਂ ਸੱਚ ਦੱਸੀਏ,
ਇੱਧਰ
ਬਾਪੂ।
ਤੂੰ ਸਾਡੇ
ਵੇਖ, ਮੈਂ ਜੋੜਦਾ
ਨਾ
ਦਾਦਿਆਂ ਵਰਗਾ, ਪਿਓ
ਹੱਥ,
ਨਾ ਹੱਥ ਬਾਪੂ, ਤੂੰ ਸਾਡੇ ਪਿਓ
ਵਰਗਾ।
ਇੱਧਰ ਵੇਖ। ਚਲੋ ਜੇ ਤੁਸੀਂ ਨਹੀਂ, ਇੱਧਰ ਵੇਖ,
ਵਰਗਾ, ਦਾਦੇ ਦੀ ਉਮਰ ਦਾ, ਹੱਥ ਨਹੀਂ ਅਸੀਂ ਜੁੜਾਉਣ ਆਏ। ਅਸੀਂ ਇਹ ਕਹਿੰਦੇ ਕਿ ਸੱਚ ਦਾ ਸਾਥ ਦੇ।
ਪੁੱਤ ਮੇਰੀ ਕਰਦਾ ਰਿਹਾ ਨਾਲ ਹੀ ਪੁੱਤ, ਕੰਮ ਕਰਦੀ ਮੰਮੀ
ਸੱਚ ਮੈਂ ਤਾਂ ਬੋਲਣਾ, ਮੈਂ ਆਂਦਾ ਸਟੇਸ਼ਨ ਤੋਂ ਕੰਮ
ਸਟੇਸ਼ਨ ਤੋਂ ਲਿਆਂਦਾ।
ਇਹ ਆਂਦਾ ਨਾ ਮੈਂ ਕਰ ਲੈਨੀ ਆ।
ਕਰਦੇ ਯਾਰ, ਮੈਂ ਨਾ ਮਾੜੀ ਕੀਤੀ ਨਾ ਚੰਗੀ ਕੀਤੀ, ਨਾ ਲੈਣੀ ਨਾ ਦੇਣੀ, ਨਾ ਹੀ ਮਾਰਿਆ ਕਦੀ।
ਤੇ ਪੁੱਤ ਮਾਰਿਆ ਕਦੀ ਕੁੱਟਿਆ ਸਾਏਗਾ ਨਹੀਂ ਬੱਚਿਆ, ਤੇ ਕੋਲ ਮੈਂ ਉਹਨੂੰ ਸਵਾ ਲੈਣੀ, ਕਿਸੇ ਵੇਲੇ ਵਾਂਢੇ ਚਲੇ
ਅੱਗੋਂ ਤੁਹਾਡੀ ਮਰਜ਼ੀ, ਜੇ ਖੜਨਾ ਲੈ ਜਾਓ, ਜੇ ਰਹਿਣ ਦੇਣਾ
ਅਸੀਂ ਤਾਂ ਬਾਪੂ ਲੈ ਲਿਜਾਣ
ਜਾਂਦੇ ਤੇ ਅਸੀਂ
ਪੁੱਤ ਹੈਗਾ ਨਹੀਂ।
ਲੱਗੇ ਆ। ਕਿੰਨੇ ਟਾਈਮ ਤੋਂ ਰੱਖਿਆ ਇਹਨੂੰ?
ਸੌਂ ਜਾਂਦੇ ਆ ਕੱਖਾ ਛੱਡ ਕੇ।
ਦੋ ਤਿੰਨ ਮਹੀਨੇ ਹੋ ਗਏ ਨੇ ਤੇ
ਇਹ ਪੁੱਤ ਇੱਕ ਰਾਤ ਭੱਜ
ਪੁੱਤਾਂ ਵਾਲਾ
ਤੁਸੀਂ ਹੁਣ ਜੇ
ਗਿਆ ਸੀ,
ਹਾਲ ਨਹੀਂ ਨਾ
ਅੱਠ ਸਾਲ।
ਚੱਲ ਗਿਆ ਪੁੱਤ,
ਕੀਤਾ।
ਮਾਤਾ ਜੀ ਮੇਰੇ ਕੋਲ ਇੱਕ ਸਾਲ ਪੁਰਾਣੀ ਤਾਂ ਵੀਡੀਓ ਤੁਹਾਨੂੰ ਮੈਂ
ਉਹ ਬੰਦਾ ਹੈਗਾ
ਪੁੱਤ
ਦਿਖਾ ਦਿੰਦਾ।
ਹੀ ਚਲਾ ਗਿਆ, ਚਲਾ ਗਿਆ
ਚਲਾ ਗਿਆ ਸੀ, ਐ ਨਹੀਂ
ਉਹ ਕਿੱਥੇ ਚਲਾ ਗਿਆ?
ਬੰਦਾ, ਪਤਾ ਨਹੀਂ ਕਿਤੇ ਚਲਾ ਗਿਆ ਕਿਤੇ
ਪੁੱਤ ਚਲਾ ਗਿਆ ਸੀ।
ਕੱਲ ਉਹ ਬੰਦਾ ਕੁਛ ਕਰ ਦਵੇ, ਕੀ ਕਰੋਗੇ?
ਨਹੀਂ।
ਉਹ ਬੰਦਾ ਚਲਾ ਗਿਆ, ਅਸੀਂ ਹੁਣ ਕਿੱਥੋਂ
ਪੁੱਤ ਸਾਨੂੰ ਇਸੇ
ਤੁਸੀਂ ਦੱਸਿਆ ਵੀ ਸਾਡੇ
ਲੱਭ ਕੇ ਲਿਆਈਏ?
ਕਰਕੇ ਜਿਵੇਂ ਤੂੰ ਗੁੱਡੀ ਲਾਖਿਆ ਨਾ, ਉਹ ਗੁੱਡੀ ਨੇ ਸਾਡੀ
ਘਰੇ? ਹਾਂ,
ਅਸੀਂ ਤਾਂ ਉਹਦਾ ਥਾਣੇ, ਮੈਂ ਇਹਨੂੰ ਆਖਿਆ ਵੀ ਥਾਣੇ ਲਿਖਾ ਦਈਏ, ਦੋ ਤਿੰਨ ਮਹੀਨੇ ਹੋ ਗਏ ਆਂਦੇ ਨੂੰ,
ਨੇ ਇਸੇ ਕਰਕੇ ਲਿਖਾਇਆ ਸੀ ਕਿ ਜਿਹੜਾ ਬੰਦੇ ਭਈਆ ਰੱਖੋ ਨਾ,
ਹਾਂ,
ਤੇ ਥਾਣੇ ਲਿਖਾ ਦਈਏ, ਤੁਹਾਡੀ
ਉਹਦਾ ਗੱਲ ਲਿਖਾਇਆ ਕਰੋ ਮਾਸੀ,
ਇਹਦਾ ਲਿਖਾਇਆ,
ਮਰਜ਼ੀ ਆ।
ਜੇ ਉਹ ਰਾਤ ਭਈਆ ਭੱਜ ਜਾਵੇ।
ਥਾਣੇ ਅੱਠ ਸਾਲਾਂ ਤੋਂ ਲਿਖਾਇਆ
ਇਹਦਾ ਲਿਖਾਇਆ।
ਨ- ਪੁੱਤ ਮੇਰੀ ਗੱਲ ਸੁਣ,
ਨਹੀਂ, ਜਿਹੜੀ ਗੱਲ ਆ।
ਹਾਂ,
ਉਹਨੇ ਆਖਿਆ ਸੀ ਮਾਸੜ ਜੀ ਤੁਹਾਡਾ ਜਿਹੜਾ ਬੰਦਾ ਰੱਖਿਆ ਜੇ ਨਾ,
ਯਾਰ ਅੱਠ ਸਾਲ ਹੈਗੇ ਹੀ ਨਹੀਂ, ਅੱਠ ਸਾਲ ਕਿੱਥੋਂ ਤੈਨੂੰ ਦੱਸ ਦਈਏ?
ਹਾਂਜੀ,
ਉਹਨੂੰ ਆਣ ਕੇ ਥਾਣੇ ਲਿਖਾਵੋ।
ਆ ਵੇ,
ਹੂੰ
ਜੇ ਤੁਸੀਂ ਥਾਣੇ ਬੰਦਾ ਨਾ ਲਿਖਾਇਆ ਤੇ ਬੰਦਾ ਕੋਈ ਵਾਬੀ ਨਬੀ ਕਰ ਜੇ ਤੇ ਮਸਲਾ ਤੈਨੂੰ ਹਰਜਾ ਪੈ ਸਕਦਾ ਈ।
ਅਸੀਂ ਤੇਰੇ ਅੱਗੇ ਹੱਥ ਵੀ ਜੋੜਨ ਡਏ ਆ, ਜੇ ਪੁੱਛ ਲਾ, ਜੇ ਮਾਰਦੇ ਆ, ਕੁੱਟਦੇ ਜਾਂ ਰਹਿਣ ਦੇਣਾ ਹੀ, ਸਾਡਾ ਬੱਚਾ ਕੋਈ ਨਹੀਂ।
ਹੂੰ
ਉਹਨੇ ਨਾ ਬੜੀ ਵੇਰਾ ਹੀ ਇਹਨੂੰ ਆਖਿਆ ਏ।
ਹੂੰ
ਇਹ ਮੁੜ ਕੇ ਵੇ- ਵੀਰ ਹੋ ਗਿਆ, ਵੀਰ ਨੂੰ ਆ ਸ਼ੂਗਰ ਦੀ ਤੇ ਉਹਨੂੰ ਲੈ ਕੇ ਭੱਜੇ ਫਿਰੇ। ਮਹੀਨਾ ਪੁੱਤ ਇਸ ਤਰ੍ਹਾਂ
ਜਾਂ ਨੰਬਰ ਲਾ ਕੇ
ਚੱਲ ਕੋਈ ਨਾ,
ਲੰਘ ਗਿਆ ਏ।
ਉਹਦਾ ਲਿਆ,
ਗੁੱਡੀ ਨੇ ਮਹੀਨਾ ਸਾਨੂੰ ਹੋ ਗਿਆ ਪਹਿਲਾਂ
ਬੁਲਾ ਲਓ,
ਗੱਲ ਕਰਾ ਦੇ, ਉਹ ਤੈਨੂੰ ਆਪੇ ਦੱਸ ਦੇਗੀ।
ਫੋਨ ਕੀਤਾ।
ਬੁਲਾ ਲਓ, ਬੁਲਾ ਲਓ, ਸਰਪੰਚ ਦਾ ਨੰਬਰ ਦਿਓ ਵੀਰੇ। ਸਰਪੰਚ ਦਾ ਹੈਗਾ ਨੰਬਰ?
ਪੁੱਤ ਸਰਪੰਚ ਦਾ ਤੂੰ ਜਿਹੜੀ ਗੱਲ ਕਰ ਰਹੀ, ਆਪਾਂ ਮਾਂ ਪੁੱਤ ਆਪ ਹੀ ਕਰ ਲੈਣੀ
ਰਾਜੂ
ਮੈਂ ਫਿਰ ਮਾਤਾ ਸੱਚ ਦੱਸ ਦੋ
ਨਾ।
ਆਪ ਕਹੀ ਜਾਂਦਾ, ਕਾਫੀ ਟਾਈਮ ਹੋ ਗਿਆ
ਸਾਰਾ।
ਪੁੱਤ
ਮਾਤਾ, ਤੈਨੂੰ
ਮੈਨੂੰ।
ਮੈਂ ਤੈਨੂੰ ਆਖਿਆ ਵੀ
ਆਂਦੇ ਪੈਣੇ ਨਾਲ ਗੱਲ ਕੀ ਕਰਨੀ, ਸੱਚਾਈ ਤੈਨੂੰ ਦੱਸੋ।
ਹਜੇ ਵੀ ਨਹੀਂ ਸੱਚ ਦੱਸਦੇ ਪਏ ਵੀਰੇ।
ਹਾਂ, ਤੇ ਦੋ ਤਿੰਨ ਮਹੀਨੇ ਹੋ ਗਏ ਨੂੰ ਆਉਂਦਿਆਂ ਨੂੰ
ਉਹੀ ਤਾਂ ਗੱਲ, ਉਹ ਸਿਆਣਾ ਮੈਣਾ ਵੀ ਤੁਹਾਡੀ ਕਹੀ ਜਾਂਦੇ ਜਿਹੜੀ ਹੈ।
ਸੱਚ- ਜਿਹੜੀ ਜੇ ਲਵਾਈ ਨਾ ਦਿਲ ਲਵਾਈ ਨਾ ਪੁੱਤ, ਮੇਰੀ ਸੁਣ ਗੱਲ,
ਮੈਂ ਕਹਿੰਦਾ ਮਾਤਾ ਦੋ ਤੀਜੇ
ਮੈਂ ਰਾਣੀ ਪਈ ਆ।
ਐ ਹੱਥ ਜੋੜ
ਬੰਦੇ ਨੂੰ ਤੁਹਾਡਾ ਪਤਾ ਨਹੀਂ ਲੱਗੂਗਾ, ਸੱਚ ਦੱਸ ਦੋ,
ਅਸੀਂ ਤਾਂ ਜੋੜਨ ਡਏ ਭਰਾਵਾ, ਹੋਰ ਦੱਸ ਕੀ ਕਰੀਏ।
ਮਾੜਾ ਜਿਹਾ।
ਸਾਡੀ ਕੋਈ ਦੁਸ਼ਮਣੀ ਨਹੀਂ,
ਅਸੀਂ ਵੀ ਜੋੜਦੇ ਆ ਬਾਪੂ।
ਪੁੱਤ ਬੰਦਾ ਪੁੱਤ ਬੰਦਾ ਆਇਆ ਰਿਹਾ, ਮੈਂ ਤੈਨੂੰ ਇਹ ਨਹੀਂ ਆਂਦੀ।
ਹਜੇ ਵੀ ਸੱਚ ਦੱਸ ਦੋ। ਹਾਂ,
ਜਦੋਂ ਪੁੱਤ ਤੁਸੀਂ ਫੋਨ ਕੀਤਾ ਸੀ ਨਾ, ਪੁੱਤ ਆਪਾਂ ਮਹਾਰਾਜ ਨੂੰ ਜਾਨ ਦੇਣੀ ਹੈ।
ਹੂੰ, ਤੇ ਫੇਰ ਤੁਸੀਂ ਲੈ ਆਏ ਦੁਬਾਰਾ।
ਜਦੋਂ ਤੁਸੀਂ ਫੋਨ ਕੀਤਾ ਸੀ ਵੀ ਮ- ਪੁੱਤ ਮੇਰੀ ਗੱਲ ਸੁਣ, ਜਦੋਂ ਤੁਸੀਂ ਫੋਨ ਕੀਤਾ ਸੀ ਨਾ ਵੀ ਇਹ ਬੰਦਾ ਵੀ ਅਸੀਂ ਲੈ ਲੈਣਾ ਹੈ, ਇਹਨੂੰ ਹੀ ਆਉ- ਇਹ ਚੱਲੇ ਸੀ ਆਪਣੇ ਇੱਧਰ ਗੱਟੇ ਮੇਰੇ ਪੇਕੇ ਨੇ।
ਹੂੰ, ਹਾਂਜੀ,
ਮੈਂ ਇਹਨੂੰ ਉਹਨੇ ਸ਼ਾਮ ਨੂੰ ਆਖ ਬੈਠੀ ਵੀ ਤੈਨੂੰ ਪੁਲਿਸ ਅੱਜ ਲੈ ਜਾਣਾ।
ਹੂੰ, ਅੱਛਾ, ਕਿਹੜਾ ਬੰਦਾ?
ਇਹ ਵੀਰੇ ਬੰਦਾ ਮੇਥੋਂ ਭੱਜ ਗਿਆ। ਜਦੋਂ ਇਹ ਭੱਜ ਗਿਆ ਨਾ, ਇਹ ਆਪਾਂ ਪੁੱਤ ਝੂਠ ਨਹੀਂ ਮਾਰਨਾ।
ਅੱਛਾ, ਤੁਹਾਡੇ ਪ੍ਰਾਹੁਣੇ ਦਾ ਮੈਨੂੰ ਪਤਾ ਕੀ ਫੋਨ ਆਇਆ ਕਿ ਜੀ ਅਸੀਂ ਬੰਦਾ ਛੱਡ ਆਂਦਾ, ਗੱਲ ਕਰਾ ਦਿਓ ਮੇਰੀ। ਧੋ ਰਾਜੂ ਹੱਥ ਉੱਤੇ ਚੱਲ।
ਇਹਨਾਂ ਪਿੰਡ ਦਾ ਵੀਰੇ ਸਰਪੰਚ ਵਗੈਰਾ ਜਾਂ ਕੋਈ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹਾਦਰ ਵਾਲੇ ਪਿੰਡ ਆਏ ਹੋਏ ਸੀ, ਫਿਰੋਜ਼ਪੁਰ ਸ਼ਹਿਰ ਦਾ ਇਹ ਪਿੰਡ ਆ, ਜਿੱਥੇ ਅੱਠ ਸਾਲ ਤੋਂ ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਬੰਦੇ ਹੁਣ ਤੱਕ ਲਿਆਂਦੇ ਕਿ ਛੱਡੇ। ਅੱਠ ਦਸ ਕਿੱਲਿਆਂ ਦਾ ਸਰਦਾਰ ਮਾਲਕ ਇਸ ਇਨਸਾਨ ਤੋਂ ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਇਹ ਪੁੱਤ ਹੋਊਗਾ। ਤੇ ਆਹ ਤੁਸੀਂ ਦੇਖ ਸਕਦੇ ਆ ਸਰਦਾਰ ਦੇ ਘੱਟੋ ਘੱਟ ਮੈਨੂੰ ਲੱਗਦਾ ਦਸ ਪੰਦਰਾਂ ਪਸ਼ੂ ਰੱਖੇ ਆ। ਪਹਿਲਾਂ ਤਾਂ ਤੀਹ ਦੇ ਨੇੜੇ ਤੇੜੇ ਸੀਗੇ ਮੇਰਾ ਖਿਆਲ, ਅੱਧੇ ਵਿੱਚੋਂ ਵੇਚ ਤੇ ਅੱਧੇ ਕੁ ਰਹਿ ਗਏ ਆ। ਤੇ ਆ ਪੰਦਰਾਂ ਵੀਹਾਂ ਪਸ਼ੂਆਂ ਦਾ ਗੋਹਾ ਅੱਜ ਕੱਲਾ ਸਾਡਾ ਰਾਜੂ ਵੀਰ ਚੱਕਦਾ ਸੀਗਾ। ਮੈਂ ਕਹਿੰਦਾ ਇੱਕ ਪੁਰਾਣੇ ਟਾਈਮ 'ਚ ਤਾਂ ਕਸਾਈ ਦੇਖ ਸੁਣੇ ਜਾਂਦੇ ਸੀ ਨਾ, ਉਹ ਇਹ ਪਰਿਵਾਰ ਫਰਜ਼ ਨਿਭਾ ਰਿਹਾ ਸੀ ਅੱਜ ਦੇ ਟਾਈਮ ਦਾ। ਇੱਕ ਕਲਯੁਗ ਦੇ ਵਿੱਚ ਕਲਯੁਗੀ ਇਨਸਾਨ ਕਿਵੇਂ ਇੱਕ ਬੰਦੇ ਨੂੰ ਕੁੱਟ-ਕੁੱਟ ਕੇ ਉਦੋਂ ਸਾਰਾ ਘਾਹ ਕਢਾ ਰਹੇ ਅੱਠ ਦਸ ਕਿੱਲਿਆਂ ਦਾ, ਫ੍ਰੀ 'ਚ ਮਿਲਿਆ ਸੀਗਾ ਬੰਦਾ ਮਾਸ ਨੋਚਣ ਨੂੰ। ਤੇ ਵੀਡੀਓ ਸ਼ੇਅਰ ਕਰਕੇ ਇਸ ਪਰਿਵਾਰ ਤੱਕ ਪਹੁੰਚਦੀ ਕਰ ਦੋ ਤਾਂ ਬਹੁਤ ਵਧੀਆ ਗੱਲ ਆ। ਜੇ ਤੁਹਾਡੇ ਕੋਲੇ ਵੀ ਕੋਈ ਐਸਾ ਇਦਾਂ ਦੇ ਇਨਸਾਨ ਹੈਗੇ ਆ ਜਿਹੜੇ ਵਿਚਾਰੇ ਰੁਲਦੇ ਫਿਰਦੇ ਆ, ਬੰਦੀ ਬਣਾ ਕੇ ਰੱਖਿਆ, ਤਾਂ ਸਾਡੇ ਤੱਕ ਜ਼ਰੂਰ ਪਹੁੰਚਾਓ। ਨੰਬਰ ਆ ਸਾਡਾ ਅਠੱਤਰ ਅੱਠ ਸੌ ਅਠਾਸੀ ਇਕੱਤੀ ਛੇ ਸੌ ਸੋਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।